ਇੱਕ ਮੈਂ ਫੈਟੀ ਲੀਵਰ ਦਾ ਪੁੱਛਣਾ ਸੀਗਾ ਕਿ ਮੰਨਦੇ ਆ ਕਿ ਜੈਂਟਸ ਡਰਿੰਕ ਕਰਦੇ ਆ, ਫੈਟੀ ਲੀਵਰ ਹੋ ਜਾਂਦਾ, ਬਟ ਲੇਡੀਜ਼ ਦੇ ਵਿੱਚ ਕਿਉਂ ਹੁੰਦਾ?
ਇਹ ਮੇਰੇ ਕੰਨੀ ਹੱਥ ਕਰਕੇ ਕਿਉਂ ਪੁੱਛਿਆ?
ਨਹੀਂ, ਮੈਂ ਉਦਾਂ ਨਹੀਂ, ਮੇਰਾ ਹੱਥ ਹੋ ਗਿਆ,
ਮੇਰੇ ਤਾਂ ਠੀਕ ਹੈ।
ਉਹ ਹੱਥ ਹੋ ਗਿਆ।
ਫੈਟੀ ਲੀਵਰ ਨਾ ਇੱਕ ਤਾਂ ਅਲਕੋਹਲਿਕ ਹੈ, ਇੱਕ ਨਾਨ ਅਲਕੋਹਲਿਕ ਹੈ ਜੀ।
ਹਾਂਜੀ, ਓਕੇ।
ਜਿਹੜੇ ਤਾਂ ਸ਼ਰਾਬ ਪੀਂਦੇ ਉਹਨਾਂ ਦਾ ਤਾਂ ਕਿਤੇ ਨਾ ਕਿਤੇ ਇਫੈਕਟ ਆਉਂਦਾ ਹੀ ਆਉਂਦਾ ਹੈ।
ਹੂੰ।
ਜਿਹੜੇ ਨਹੀਂ ਸ਼ਰਾਬ ਪੀਂਦੇ, ਜਿਵੇਂ ਲੇਡੀਜ਼ ਨੂੰ ਵੀ ਆ ਰਿਹਾ ਫੈਟੀ ਲੀਵਰ, ਕੁੜੀਆਂ ਨੂੰ ਵੀ ਆ ਰਿਹਾ, ਮੁੰਡਿਆਂ ਨੂੰ ਵੀ ਆ ਰਿਹਾ।
ਬਿਲਕੁਲ ਆ ਰਿਹਾ, ਹਾਂਜੀ ਜੀ।
ਉਹ ਜਿਹੜਾ ਫੈਟੀ ਲੀਵਰ ਆ ਰਿਹਾ, ਉਹ ਸਿਰਫ ਆ ਰਿਹਾ ਕਿ ਅਸੀਂ ਖਾਣਾ ਨਹੀਂ ਠੀਕ ਖਾ ਰਹੇ।
ਓਕੇ।
ਅਸੀਂ ਕੀ ਕਰਦੇ ਹਾਂ, ਬਾਹਰ ਹੀ ਖਾਂਦੇ ਹਾਂ ਜਦੋਂ। ਹੁਣ ਸਾਡਾ 40% ਬੱਚਾ ਜਿਹੜਾ ਹੈਗਾ ਉਹ ਬਾਹਰ ਖਾਣਾ ਖਾ ਰਿਹਾ, ਚਾਹੇ ਉਹ ਪੀਜੀ 'ਚ ਖਾ ਰਿਹਾ, ਚਾਹੇ ਉਹ ਜੌਬ ਵਾਲੇ ਬੱਚੇ ਨੇ, ਸਵੇਰੇ ਘਰੋਂ ਚਲੇ ਜਾਂਦੇ ਨੇ, ਦੁਪਹਿਰ ਤੱਕ ਉਹਨਾਂ ਨੇ ਮੰਗਾ ਕੇ ਖਾਣਾ, ਸ਼ਾਮ ਨੂੰ ਥੱਕੇ ਹਾਰੇ ਘਰੇ ਆਉਣਾ, ਨਹੀਂ ਬਣਾਉਂਦਾ ਫਿਰ ਮੰਗਾ ਕੇ ਖਾਣਾ।
ਫਾਸਟ ਫੂਡ ਖਾ ਰਿਹਾ, ਬਿਲਕੁਲ ਜੀ। ਹਾਂਜੀ
ਉਹਦੇ ਨਾਲ ਉਲਟਾ ਹੋਰ ਕੰਮ ਕਰਦੇ ਆ ਕਿ ਉਹ ਕੋਲਡ ਡਰਿੰਕ ਪੀ ਲੈਂਦੇ ਆ ਉੱਪਰੋਂ।
ਜੀ, ਬਿਲਕੁਲ ਪੀਂਦੇ ਆ, ਹਾਂ।
ਉਹ ਮਤਲਬ ਉਹ ਜਿਹੜਾ ਜੰਕ ਫੂਡ ਦੇ ਨਾਲ ਕੋਲਡ ਡਰਿੰਕ ਪੀਣਾ, ਉਹ ਵੀ ਵਿਸਕੀ ਨਾਲੋਂ ਵੱਧ ਪ੍ਰਭਾਵਿਤ ਆ ਜਿਹੜਾ ਕਰਦਾ ਅੰਦਰ ਆਰਗਨਸ ਨੂੰ।
ਹੂੰ। ਓਕੇ
ਉਹ ਸਾਡੇ ਲੀਵਰ ਨੂੰ ਵੀਕ ਕਰਦਾ। ਲੀਵਰ ਦਾ ਕੀ ਹੋ ਜਾਂਦਾ, ਸਾਡਾ ਲੀਵਰ ਸਭ ਤੋਂ ਸਟਰੋਂਗ ਪਾਰਟ ਆ ਬਾਡੀ ਦਾ।
ਜੀ।
ਐ ਸਮਝ ਲਓ ਕਿ ਜਿਵੇਂ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਜਾਂ ਰਾਸ਼ਟਰਪਤੀ ਹੁੰਦਾ, ਬਾਡੀ ਦੇ ਵਿੱਚ ਇਹੀ ਹੈ ਇੱਕ ਪ੍ਰਧਾਨ ਮੰਤਰੀ। ਇਹਦੇ ਕੋਲੇ ਜਾ ਕੇ ਨਿਬੜਨੀਆਂ ਨੇ ਸਾਰੀਆਂ ਫਾਈਲਾਂ ਜਿਹੜੀਆਂ ਤੁਸੀਂ ਖਾਧੀਆਂ ਨੇ, ਜੋ ਤੁਸੀਂ ਖਾ ਲਿਆ ਉਹ ਇਹਦੇ ਥਰੂ ਬਾਡੀ ਨੂੰ ਜਾਣਾ, ਇਹਨੇ ਇਕੱਲੇ ਇਕੱਲੇ ਪਾਰਟ ਨੂੰ ਦੇਣੀ ਹੈ ਚੀਜ਼।
ਓਕੇ, ਸਹੀ ਗੱਲ ਹੈ। ਹਾਂਜੀ,
ਅੱਛਾ, ਹੁਣ ਜਦੋਂ ਇਹ 'ਚ ਕੋਈ ਜਿੰਨੀ, ਜਿਵੇਂ ਹੁਣ ਆਪਾਂ ਰੋਜ਼ ਬੰਦਾ ਵਿਸਕੀ ਪੀ ਰਿਹਾ, ਉਹਦੀ ਵੀ ਇੱਕ ਲਿਮਟ ਹੈ ਨਾ ਜੀ। ਇੱਕ ਦਿਨ ਤਾਂ ਉਹਨੇ ਬੱਸ ਕਰਨੀ ਹੈ ਵੀ ਤੂੰ ਬੱਸ ਕਰ ਯਾਰ, ਹੈ ਨਾ।
ਬਸ ਕਰ, ਹਾਂਜੀ।
ਜਦੋਂ ਇਹ ਵਿਚਾਰਾ ਅੰਦਰੋਂ ਕਹਿੰਦਾ ਤੂੰ ਬੱਸ ਕਰ, ਫਿਰ ਉਹਦੀ ਦਿਨ 'ਚ ਪੀਣ ਦੀ ਆਦਤ ਸ਼ੁਰੂ ਹੋ ਜਾਂਦੀ ਹੈ।
ਹੂੰ।
ਇਹਨੇ ਬੱਸ ਉਦੋਂ ਕੀਤੀ ਜਦੋਂ ਇਹ ਖਰਾਬ ਹੋਇਆ, ਫਿਰ ਉਹ ਦਿਨੇ ਵੀ ਪੀਂਦਾ, ਰਾਤ ਨੂੰ ਵੀ ਪੀਂਦਾ, ਫਿਰ ਇੱਕ ਦਿਨ ਇਹੋ ਜਿਹਾ ਹੁੰਦਾ ਡਾਕਟਰ ਜਵਾਬ ਦੇ ਦਿੰਦੇ ਨੇ।
ਓਕੇ। ਹੂੰ।
ਤਾਂ ਉਹ ਇੱਕ ਇਹ ਹੈਗਾ ਅਲਕੋਹਲਿਕ ਦਾ। ਅੱਛਾ, ਉਹਨਾਂ ਨੂੰ ਮੈਂ ਕਹਿੰਦਾ ਹੁੰਦਾ ਤੁਸੀਂ ਮੇਰੀ ਹੋਰ ਕੋਈ ਗੱਲ ਮੰਨੋ ਚਾਹੇ ਨਾ ਮੰਨੋ, ਇੰਨੀ ਕੁ ਮੰਨ ਲਓ ਵੀ ਤ੍ਰਿਫਲਾ ਚੂਰਨ ਦਾ ਚਮਚਾ ਖਾ ਲਿਆ ਕਰੋ 2 ਘੰਟੇ ਪਹਿਲਾਂ ਦਾਰੂ ਪੀਣ ਤੋਂ।
ਓਕੇ, ਸੁਣ ਲਓ।
ਹਾਂ, ਮੈਂ ਬੜਾ ਕਲੀਅਰ ਹਾਂ ਜੀ, ਜਿਹਨੇ ਛੱਡਣੀ ਆ ਮੇਰੇ ਕੋਲੇ ਆ ਜਾਓ।
ਠੀਕ ਹੈ। ਓਕੇ, ਹਾਂਜੀ।
ਇਹ ਗੱਲ ਬਾਬੇ ਦੀ ਇੰਨੀ ਕਿਰਪਾ ਵੀ ਜਿਹੜਾ ਅੱਜ ਤੱਕ ਦਾਰੂ ਛੱਡਣ ਆਇਆ, ਕੋਈ ਨਸ਼ਾ ਛੱਡਣ ਆਇਆ, ਉਹ ਛੱਡ ਕੇ ਗਿਆ। ਔਰ ਐਸੀ ਕਿਰਪਾ ਰਹੀ ਹੈ ਕਿ ਉਹਦੇ ਪੈਸੇ ਜ਼ਰੂਰ ਲੱਗੇ ਥੋੜ੍ਹੇ ਬਹੁਤ, ਪਰ ਉਹਦੀ ਜਾਨ ਛੁੱਟ ਗਈ ਇਹਨਾਂ ਚੀਜ਼ਾਂ ਤੋਂ।
ਹੂੰ।
ਜੇ ਤੁਸੀਂ ਨਹੀਂ ਛੱਡਣਾ ਚਾਹੁੰਦੇ, ਤੁਸੀਂ ਕਹਿੰਦੇ ਵੀ ਗੋਇਲ ਤੈਂ ਕੀ ਲੈਣਾ, ਅਸੀਂ ਤਾਂ ਪੀਆਂਗੇ, ਪਰ ਮੈਂ ਇੰਨਾ ਕੁ ਜ਼ਰੂਰ ਲੈਣਾ ਵੀ ਜਿੰਨੀ ਕੁ ਮੇਰੀ ਲੋੜ ਹੈ ਦੇਸ਼ ਨੂੰ, ਤੁਹਾਡੀ ਵੀ ਲੋੜ ਆ।
ਬਿਲਕੁਲ ਜੀ,
ਜਿੰਨੀ ਕੁ ਤੁਹਾਨੂੰ ਮੇਰੀ ਲੋੜ ਆ, ਮੈਨੂੰ ਤੁਹਾਡੀ ਵੀ ਲੋੜ ਹੈ। ਕੋਈ ਪਤਾ ਨਹੀਂ ਕਿਹਦੀ ਕਿੱਥੇ ਕਿਹਨੂੰ ਲੋੜ ਹੈ।
ਲੋੜ ਹੈ।
ਪਰ ਮੈਂ ਆਪਦੀ ਗੱਲ ਜ਼ਰੂਰ ਕਹਿ ਦੇਣੀ ਆ ਕਿ ਜੇ ਦਾਰੂ ਪੀਣੀ ਆ ਪੀਓ ਭਾਈ, ਮੈਂ ਨਹੀਂ ਕੁਛ ਰੋਕ ਸਕਦਾ ਕਿਸੇ ਨੂੰ, ਪਰ ਕੋਸ਼ਿਸ਼ ਕਰੋ ਥੋੜ੍ਹੀ ਪੀਓ ਔਰ ਦਾਰੂ ਪੀਣ ਤੋਂ 2 ਘੰਟੇ ਪਹਿਲਾਂ ਤ੍ਰਿਫਲਾ ਚੂਰਨ ਖਾ ਲਓ ਔਰ ਸਵੇਰੇ ਉੱਠ ਕੇ ਔਲੇ ਦਾ ਚੂਰਨ ਖਾ ਲਓ।
ਤ੍ਰਿਫਲਾ ਖਾਓ।
ਆ ਜਿਹੜੇ ਤੁਸੀਂ ਕੈਪਸੂਲ ਕੁਪਸੂਲ ਜੇ ਲੱਭਦੇ ਰਹਿਣੇ, ਉਹਨਾਂ ਮਲਟੀ ਵਿਟਾਮਿਨ ਵੀ ਦਾਰੂ ਪੀਤੀ ਹੈ ਰਾਤ ਨੂੰ ਸਵੇਰੇ ਹੈਂਗਓਵਰ ਹੋ ਰਿਹਾ, ਕੱਲਾ ਔਲੇ ਦਾ ਚੂਰਨ ਘੋਲ ਕੇ ਇੱਕ ਚਮਚਾ।
ਹੂੰ।
ਹੁਣ ਆਏ ਨਾ ਕਿ ਗੋਇਲ ਸਾਹਿਬ ਔਲੇ ਦਾ ਮੁਰੱਬਾ ਖਾਈਦਾ, ਖਾਈ ਜਾਓ ਮੁਰੱਬਾ, ਉਹ 'ਚ ਕੀ ਪਿਆ? ਕੁਛ ਵੀ ਨਹੀਂ ਪਿਆ, ਜੋ ਚੂਰਨ 'ਚ ਮਿਲੂਗਾ ਤੁਹਾਨੂੰ, ਕਿਉਂਕਿ ਚੂਰਨ ਫਰੈਸ਼ ਆਂਵਲੇ ਤੋਂ ਬਣਦਾ।
ਉਹ 'ਚ ਸਾਰੇ ਆਂਵਲੇ ਦੇ ਗੁਣ ਆ।
ਜੀ।
ਜਿਹੜਾ ਮੁਰੱਬਾ ਬਣ ਗਿਆ ਉਹ ਪ੍ਰੋਸੈਸ ਹੋ ਗਿਆ, ਉਹ 'ਚ ਚੀਨੀ ਘੁਲ ਗਈ, ਉਹਦਾ ਆਂਵਲੇ ਦਾ ਅਸਰ ਵੀ ਖਤਮ ਹੋ ਗਿਆ, ਚੀਨੀ ਦਾ ਉਹ ਇੱਕ ਸਵਾਦ ਲਈ ਰਹਿ ਗਿਆ, ਉਹਨੇ ਕੋਈ ਫਾਇਦਾ ਫੂਦਾ ਨਹੀਂ ਕਰਨਾ।
ਉਹ ਬਿਲਕੁਲ।
ਫਾਇਦਾ ਕਰੂਗਾ ਆਂਵਲੇ ਦਾ ਚੂਰਨ। ਸਵੇਰੇ ਇੱਕ ਚਮਚਾ ਖਾਓ, ਸ਼ਾਮ ਨੂੰ ਖਾਓ ਤੁਸੀਂ ਇੱਕ ਚਮਚਾ ਤ੍ਰਿਫਲੇ ਦਾ। ਮੈਂ ਕਹਿੰਦਾ ਤੁਹਾਡੇ ਸਰੀਰ ਨੂੰ ਕੋਈ ਨੁਕਸਾਨ ਹੋ ਨਹੀਂ ਸਕਦਾ। ਪਰ ਜੇ ਫਿਰ ਵੀ ਤੁਸੀਂ ਕਹਿੰਦੇ ਹੋ ਕਿ ਮੈਂ ਦਾ*ਰੂ ਨਹੀਂ ਛੱਡ ਸਕਦਾ, ਤਾਂ ਇਹ ਬਈ ਤੁਹਾਡੀ ਕਿਸਮਤ ਹੈ। ਪਰ ਮੈਂ ਤੇ ਤੁਹਾਨੂੰ ਇੰਨਾ ਜ਼ਰੂਰ ਕਹੂੰਗਾ ਵੀ ਆਹ ਚੀਜ਼ਾਂ ਘਰੇ ਜ਼ਰੂਰ ਲਿਆ ਕਰੋ, ਨਾਲ ਜ਼ਰੂਰ ਲਿਆ ਕਰੋ। ਔਰ ਜੇ ਕਿਸੇ ਨੂੰ ਫੈਟੀ ਲੀਵਰ ਹੋ ਗਿਆ ਤਾਂ ਸਾਡਾ ਜਿਹੜਾ ਸਕਰੀਨ 'ਤੇ ਨੰਬਰ ਆ ਉਹ 'ਤੇ ਗੱਲ ਕਰਕੇ, ਇਹਦੀਆਂ ਘਰੇਲੂ ਦਵਾਈਆਂ ਨੇ ਕੰਮ ਨਹੀਂ ਕਰਨਾ ਜਦੋਂ ਲੀਵਰ ਫੈਟੀ ਹੋ ਜਾਂਦਾ। ਇਹਦੇ ਵਾਸਤੇ ਤੁਹਾਨੂੰ ਕਿਸੇ ਨਾ ਕਿਸੇ ਵੈਦ ਦੀ ਸਲਾਹ ਲੈਣੀ ਪਊਗੀ। ਜੇ ਤਾਂ ਤੁਸੀਂ ਮੇਰੇ ਕੋਲ ਆ ਸਕਦੇ ਹੋ ਠੀਕ ਆ, ਕਿਉਂਕਿ ਵੇਟਿੰਗ ਬਹੁਤ ਆ, ਹਰ ਕੋਈ ਨਹੀਂ ਆ ਸਕਦਾ। ਜੇ ਮੇਰੇ ਕੋਲ ਨਹੀਂ ਵੀ ਆ ਸਕਦੇ ਤਾਂ ਕੋਈ ਚੰਗਾ ਵੈਦ ਆਪਣੇ ਘਰ ਦੇ ਆਸ-ਪਾਸ ਲੱਭ ਕੇ ਉਹਦੇ ਨਾਲ ਗੱਲਬਾਤ ਕਰਕੇ ਵੈਦ ਜੀ ਤੋਂ ਇਲਾਜ ਕਰਾਓ। ਐਲੋਪੈਥੀ ਦੇ ਵਿੱਚ ਵੀ ਇਹਦਾ ਇਲਾਜ ਇੰਨਾ ਕੁ ਹੈ ਵੀ ਇੱਕਦਮ ਠੀਕ ਤਾਂ ਹੋ ਜਾਣਗੇ ਤੁਹਾਡੇ OTPT, ਲੇਕਿਨ ਜਦੋਂ ਦਵਾਈ ਛੱਡੋਗੇ ਫੇਰ ਖਰਾਬ ਹੋ ਜਾਂਦਾ।
ਹਾਂਜੀ।
ਇਸ ਕਰਕੇ ਇਹਦਾ ਇਲਾਜ ਹੀ ਆਯੁਰਵੇਦ 'ਚ ਆ।
ਇੱਕ ਸਰ ਸਿੰਥੈਟਿਕ ਨਸ਼ੇ, ਥੋੜ੍ਹਾ ਜਿਹਾ ਆਪਾਂ ਇਹਦੇ ਬਾਰੇ ਵੀ ਗੱਲ ਕਰ ਲਈਏ।
ਸਿੰਥੈਟਿਕ ਨਸ਼ਾ ਤੁਸੀਂ ਕਿਹਨੂੰ ਕਹਿੰਦੇ ਹੋ? ਜਿਵੇਂ ਚਿੱਟਾ ਜਾਂ ਅਫੀਮ, ਸਮੈਕ, ਇਹ ਸਾਰੇ ਉਸੀ ਕੈਟਾਗਰੀ ਆ।
ਜੀ।
ਇੱਕ ਜਿਹੜੀ ਡੋਡੇ ਨੇ ਨਾ ਜੀ, ਇਹ ਸਾਰੇ ਉਹਦੀ ਉਹ ਦੇਣ ਆ, ਸਭ ਕੁਝ ਉਹਦੇ 'ਚ ਬਣਨਾ, ਕੋਈ ਉੱਪਰੋਂ ਬਰਸਦੀ ਕੋਈ ਚੀਜ਼ ਨਹੀਂ, ਉਹਨੂੰ ਪਿਉਰੀਫਾਈ ਕਰਦੇ।
ਹੂੰ
ਇਹ ਨਸ਼ੇ ਨੂੰ ਛਡਾਉਣ ਵਾਸਤੇ ਆਪਣੀ ਜਿਹੜੀ ਦਵਾਈਆਂ ਬਣਦੀਆਂ ਨੇ, ਇੱਕ ਨਰਵੋ ਪਲੱਸ ਡੀ ਬਣਦਾ, ਇੱਕ ਨਿਊਰੋ ਪਲੱਸ ਡੀ ਬਣਦਾ, ਤੇ ਉਹਦੇ ਨਾਲ ਨਾ ਕੁਝ ਚੀਜ਼ਾਂ ਜਿਵੇਂ ਨਸ਼ਾ ਕਰਕੇ ਇਨਸਾਨ ਦੀ ਬਾਡੀ 'ਚ ਡੈਮੇਜ ਹੋਇਆ ਹੁੰਦਾ, ਹਾਰਟ, ਬ੍ਰੇਨ, ਲਿਵਰ, ਅੰਦਰ ਪੈਂਕ੍ਰੀਆਟਿਕ ਸੀਕ੍ਰੇਸ਼ਨ, ਬਾਥਰੂਮ ਦਾ ਏਰੀਆ ਪੂਰਾ ਡਿਸਟਰਬ ਹੋਇਆ ਹੁੰਦਾ, ਉਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਸਹੀ ਕਰਨ ਵਾਸਤੇ ਨਾਲ ਨਾਲ ਕੁਝ ਚੀਜ਼ਾਂ ਦੇਣੀਆਂ ਪੈਂਦੀਆਂ ਨੇ।
ਹੂੰ ਹਾਂਜੀ।
ਜਿਵੇਂ ਅਸੀਂ X+ gold ਤਾਂ ਸਭ ਨੂੰ ਦਿੰਦੇ ਹਾਂ, ਕਿਉਂਕਿ ਜਿਹੜਾ ਇਨਸਾਨ ਨਸ਼ਾ ਕਰਦਾ ਉਹਦੀ ਜਿਹੜੀ ਰੋਮਾਂਟਿਕ ਲਾਈਫ ਆ ਉਹ ਬਿਲਕੁਲ ਹੀ ਖਤਮ ਹੋ ਜਾਂਦੀ ਹੈ। ਉਹ ਤਾਂ ਹੀ ਛੱਡਦਾ ਨਹੀਂ, ਉਹ ਕਹਿੰਦਾ ਗੋਇਲ ਸਾਹਿਬ ਨਸ਼ਾ ਤਾਂ ਛੱਡ ਦਈਏ, ਕਿਤੇ ਐਂ ਨਾ ਹੋਵੇ ਵੀ ਸਾਡੀ ਜਿਹੜੀ ਲਾਈਫ ਆ ਉਹ ਹੀ ਖਰਾਬ ਹੋ ਜਾਂਦੀ ਹੈ।
ਹੂੰ
ਤਾਂ ਉਹਦੇ ਨਾਲ ਅਸੀਂ ਉਹਨੂੰ X+ gold ਦਿੰਦੇ ਹਾਂ, ਇੱਕ ਨਾੜੀਗਜ ਕੇਸਰੀ ਕੈਪਸੂਲ ਦਿੰਦੇ ਹਾਂ, ਤੇ ਹੋਰ ਕਈ ਚੀਜ਼ਾਂ ਉਹਨੂੰ ਘਰੇਲੂ ਵੀ ਦੱਸਦੇ ਹਾਂ ਵੀ ਦੁੱਧ, ਦਹੀਂ, ਲੱਸੀ ਜਿੰਨਾ ਉਹ ਪੀਊਗਾ ਉਨੀ ਛੇਤੀ ਦਵਾਈ ਦਾ ਵੀ ਅਸਰ ਹੋਊਗਾ ਤੇ ਨਸ਼ਾ ਵੀ ਬੰਦ ਹੋਊਗਾ।
ਜੀ। ਹਾਂਜੀ। ਹੂੰ
ਕਿਉਂਕਿ ਪਹਿਲੇ ਦਿਨ ਤੋਂ ਅਸੀਂ ਨਸ਼ਾ ਬੰਦ ਕਰਨ ਲਈ ਕਹਿੰਦੇ ਹਾਂ ਉਹਨੂੰ।
ਹਾਂਜੀ।
ਜਿਹੜੇ ਸਾਡੇ ਵੈਦ ਆ ਉਹਨਾਂ ਨੇ ਜਿਹੜੀ ਚੀਜ਼ ਬਣਾਈ ਆ ਉਹ ਇਹ ਕਹਿੰਦੇ ਆ ਕਿ ਪਹਿਲੇ ਦਿਨ ਤੋਂ ਨਸ਼ਾ ਬੰਦ ਹੋ ਜਾਏਗਾ, ਔਰ 2 ਮਹੀਨੇ 'ਚ ਸਾਡੀ ਜਿਹੜੀ ਦਵਾਈ ਆ ਉਹ ਬੰਦ ਹੋ ਜਾਂਦੀ ਆ।
ਹਾਂਜੀ। ਹੂੰ
ਅੱਜ ਤੱਕ ਕੋਈ ਵੀ ਪੇਸ਼ੈਂਟ ਦਵਾਈ ਤੇ ਨਹੀਂ ਲੱਗਾ ਮੈਡਮ ਇਹਦੇ ਤੇ, ਇਹ 'ਚ ਇੰਨਾ ਗੁਣ ਹੈਗਾ ਤੇ ਬਹੁਤ ਗੋਡੇ ਦਾ ਫਾਰਮੂਲੇਸ਼ਨ ਆ, ਉੱਪਰ ਲਿਖਿਆ ਹੋਇਆ ਡੱਬੀ ਦੇ ਇੱਕ ਚੀਜ਼ ਜੋ ਲਿਖਿਆ ਉਹੀ ਪਾਇਆ, ਲੋਕੀ ਘਰੇ ਵੀ ਬਣਾ ਸਕਦੇ ਆ, ਬਣਾ ਲੈਂਦੇ ਆ।
ਅੱਛਾ ਜੀ। ਬਿਲਕੁਲ।
ਇਹ ਇੱਕ ਨਸ਼ਾ ਛੱਡਣ ਲਈ ਸਭ ਤੋਂ ਬਿਹਤਰੀਨ ਟ੍ਰੀਟਮੈਂਟ ਆ,
ਫਿਰ ਤਾਂ ਜ਼ਰੂਰ ਯੂਜ਼ ਕਰਨਾ ਚਾਹੀਦਾ ਸਾਰਿਆਂ ਨੂੰ ਜਿਹੜੇ ਨਸ਼ਾ ਕਰਦੇ ਆ।
ਕਰਨਾ ਚਾਹੀਦਾ ਬਿਲਕੁਲ।
ਸੋ ਇੱਕ ਜਿਹੜਾ ਨਾੜਾਂ ਹੋ ਜਾਂਦੀਆਂ ਵੈਰੀਕੋਜ਼ ਵੇਨਸ, ਬਲੂ ਬਲੂ ਜੇ ਕਾਫੀ ਲੋਕਾਂ ਦੇ ਕਾਫੀ ਹੋ ਜਾਂਦੇ ਆ, ਹਨਾ।
ਹੂੰ ਹੂੰ ਹਾਂ, ਨੀਚੇ ਦੇਖੋ ਸਪਾਈਡਰ ਵੇਨ ਹੋ ਜਾਂਦੀਆਂ ਨਾ, ਉਹ ਨਾ ਜਿਵੇਂ ਕਈਆਂ ਦੇ ਤਾਂ ਨਾ ਜੋ ਨਲਕੀਆਂ ਵਾਂਗੂ ਪੂਰੀਆਂ ਮੋਟੀਆਂ ਹੋ ਜਾਂਦੀਆਂ, ਆਪਰੇਸ਼ਨ ਕਰਕੇ ਕੱਢਣੀਆਂ ਪੈਂਦੀਆਂ।
ਹਾਂਜੀ ਹਾਂਜੀ। ਮੋਟੀਆਂ ਮੋਟੀਆਂ ਗੱਠਾਂ ਜੀਆਂ ਟਾਈਪ। ਹਾਂਜੀ ਹਾਂਜੀ ਹਾਂਜੀ।
ਉਹ ਗੱਲ ਨੂੰ ਧਿਆਨ ਨਾਲ ਸੁਣਿਓ ਕਿ ਜਿਹੜੇ ਵੈਰੀਕੋਜ਼ ਵੇਨ ਦੇ ਪੇਸ਼ੈਂਟ ਆਪਰੇਸ਼ਨ ਕਰਵਾ ਚੁੱਕੇ ਨੇ, ਜਾਂ ਕਰਵਾਉਣਾ ਚਾਹੁੰਦੇ ਨੇ, ਇਹ ਐਕਚੁਅਲੀ ਹੁੰਦਾ ਕੀ ਆ, ਜਿਹੜਾ ਇੱਕ ਨਾ ਸਾਡੇ ਵੈਦ ਆ, ਉਹਨਾਂ ਨੇ ਤੇਲ ਬਣਾਇਆ, ਉਹ ਤੇਲ ਜਿਹੜਾ ਹੈਗਾ ਉਹਦੀ ਸਿਰਫ ਮਾਲਿਸ਼ ਕਰਨੀ ਹੈ।
ਹਾਂਜੀ।
ਜਿਵੇਂ ਜਿਹੜੇ ਨੀਲੀਆਂ ਨੀਲੀਆਂ ਬਰੀਕ ਵੇਨ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਸਪਾਈਡਰ ਵੇਨ ਕਹਿ ਦਿੰਦੇ ਆ, ਜਾਲ ਜਿਹਾ ਬਣਿਆ ਪਿਆ ਹੁੰਦਾ, ਉਹ ਤਾਂ ਉਸ ਤੇਲ ਨਾਲ ਹੀ ਖਤਮ ਹੋ ਜਾਂਦੀਆਂ ਨੇ।
ਹਾਂਜੀ। ਹਾਂਜੀ ਹਾਂਜੀ ਬਿਲਕੁਲ।
ਜਿਨ੍ਹਾਂ ਦੀਆਂ ਮੋਟੀਆਂ-ਮੋਟੀਆਂ ਰੱਸਿਆਂ ਵਰਗੀਆਂ ਬਣ ਜਾਂਦੀਆਂ ਨੇ, ਉਹਨਾਂ ਵਾਸਤੇ ਇੱਕ ਕੈਪਸੂਲ ਹੈ, ਇੱਕ ਪਾਊਡਰ ਹੈ, ਦੋ।
ਜੀ।
ਉਹ ਹੈਗਾ ਵੀ ਕੋਚ। ਇਹਦਾ ਨਾਮ ਬੜਾ ਸਿੰਪਲ ਦਿੱਤਾ, ਵੀ ਕੋਚ।
ਵੀਕੋਜ਼, ਵੈਰੀਕੋਜ਼।
ਹਾਂ, ਇਹ ਕੇ ਨਾਲ, ਸੀ ਨਾਲ ਨਹੀਂ ਦਿੱਤਾ ਨਾਮ। ਵੀ ਕੋਚ ਜਿਹੜਾ ਨਾਮ ਹੈ, ਇਹ ਇੱਕ ਆਪਦੇ ਆਪ 'ਚ ਵੈਰੀਕੋਜ਼ ਦਾ ਸਫਲ ਟਰੀਟਮੈਂਟ ਆ। ਵੀ ਕੋਚ ਆਇਲ, ਤੇਲ ਤੇ ਨਾਲ ਅਸੀਂ ਕੈਪਸੂਲ ਦਿੰਦੇ ਹਾਂ ਤੇ ਪਾਊਡਰ ਦਿੰਦੇ ਹਾਂ।
ਹਾਂਜੀ।
ਉਹਦੇ ਨਾਲ ਕੀ ਆ ਕਿ 3 ਤੋਂ 6 ਕੁ ਮਹੀਨੇ ਲੱਗਦੇ ਆ, ਪੇਸ਼ੈਂਟ ਨੂੰ ਰਿਲੀਫ ਆ ਜਾਂਦਾ ਹੈ।
ਹਾਂਜੀ।
ਸਿੰਪਲ ਚੀਜ਼ ਹੈ ਜੀ ਇਹ। ਤੇ ਧੁੰਨੀ ਦੇ ਵਿੱਚ ਤੇਲ ਲਾ ਲਓ, ਗੈਸਟ੍ਰਿਕ ਪ੍ਰੋਬਲਮ ਤੋਂ ਬਚੋ, ਜ਼ਿਆਦਾ ਜਿਹੜੀ ਬਾਡੀ ਦੇ ਵਿੱਚ ਇੱਕ ਪੋਇਜ਼ਨ ਵੱਧਦੀ ਆ ਉਹ ਤੋਂ ਬਚੋ। ਇਹ ਕੁਝ ਕੁ ਚੀਜ਼ਾਂ ਨੇ।
ਇਹਦਾ ਰੀਜ਼ਨ, ਬੇਸਿਕਲੀ ਰੀਜ਼ਨ ਕੀ ਹੁੰਦਾ?
ਰੀਜ਼ਨ ਕੀ ਹੋਣਾ ਜੀ, ਇਹਦੇ ਵਿੱਚ ਨਾ ਐਕਚੁਅਲੀ ਬਲੌਕੇਜ ਹੁੰਦੀ ਆ, ਨਰਵ ਦੇ ਵਿੱਚ ਬਲੌਕੇਜ ਹੁੰਦੀ ਹੈ, ਸੂਜਨ ਆ ਜਾਂਦੀ ਹੈ, ਫਿਰ ਉਹ 'ਚ ਪਸ ਪੈਂਦੀ ਹੈ।
ਅੱਛਾ। ਓਕੇ।
ਉਹ ਫਿਰ ਇੱਕ ਦਿਨ ਐਸਾ ਹੁੰਦਾ ਕਿ ਉਹ ਨਾੜਾਂ ਫੁੱਲ ਕੇ ਰੱਸਿਆਂ ਵਰਗੀਆਂ ਬਣ ਜਾਂਦੀਆਂ ਨੇ।
ਹੋ ਜਾਂਦੀਆਂ, ਬਿਲਕੁਲ।
ਤਾਂ ਉਹਨੂੰ ਕਰਿਆ ਤਾਂ ਉਹਦਾ ਆਪਰੇਸ਼ਨ ਹੀ ਜਾਂਦਾ। ਜੇ ਤੁਰੰਤ ਰਿਲੀਫ ਲੈਣਾ ਤਾਂ ਆਪਰੇਸ਼ਨ ਕਰਾ ਲਓ।
ਠੀਕ ਹੈ ਜੀ।
ਆਪਰੇਸ਼ਨ ਤੋਂ ਬਾਅਦ ਉਹ ਦੁਬਾਰਾ ਹੋ ਜਾਂਦੀਆਂ ਨੇ। ਬਸ ਉਹਦੇ ਲਈ ਜੇ ਉਹ ਵੀਕੋਜ਼ ਸਾਡਾ ਟ੍ਰੀਟਮੈਂਟ ਲੈ ਲੈਣਗੇ ਤਾਂ ਇਹ ਦੁਬਾਰਾ ਨਹੀਂ ਹੁੰਦੀਆਂ।
ਦੁਬਾਰਾ ਨਹੀਂ ਹੋਊਗੀ।
ਔਰ ਜਿਹਦੇ ਬਹੁਤ ਬਰੀਕ ਨੇ, ਹਲੇ ਨਾਰਮਲ ਨੇ, ਉਹਨੂੰ ਇਹ ਟ੍ਰੀਟਮੈਂਟ ਬਹੁਤ ਜਲਦੀ ਫਾਇਦਾ ਕਰਦਾ।
ਬਿਲਕੁਲ।
ਜੀ।
ਬਿਲਕੁਲ। ਸਰ, ਇੱਕ ਐਨਰਜੀ ਮਤਲਬ ਬਹੁਤ ਵੀਕ ਰਹਿੰਦੀ ਆ, ਘੱਟ ਰਹਿੰਦੀ ਆ, ਲੱਗਦਾ ਕਿ ਐਨਰਜੀ ਹੈ ਨਹੀਂ, ਭਾਵੇਂ ਉੱਪਰੋਂ ਦੇਖਣ ਨੂੰ ਬੰਦਾ ਐਂ ਲੱਗਦਾ ਵੀ ਐਕਟਿਵ ਹੈ, ਬਟ ਅੰਦਰੋਂ ਬੰਦਾ ਸਟਰੋਂਗ ਨਹੀਂ ਹੁੰਦਾ, ਮੇਰੇ ਵਰਗਾ।
ਹੂੰ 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 ਤੁਹਾਡੇ ਵਰਗਾ ਜੀ, ਤੁਹਾਡੇ ਵਰਗੇ ਹੋ ਗਏ ਮੈਂ ਫੇਰ ਠੀਕ ਆ। ਇੱਕ ਨਾ ਐਨਰਜੀ ਬੂਸਟਰ ਟੈਬਲੇਟ ਆਉਂਦੀ ਆ ਆਪਣੀ, ਇਹ ਗੋਲਡਨ ਢੱਕਣ ਵਾਲੀ ਹੈ, ਜਿੱਦਾਂ ਮਰਦਾਨੀ ਟੈਬਲੇਟ ਨਾ ਉੱਦਾਂ ਇਹ ਆ, ਇਹ ਦੋਨਾਂ ਲਈ ਆ।
ਹਾਂਜੀ। ਇਹ ਮੇਲ ਫੀਮੇਲ ਦੋਨੋਂ ਲੈ ਸਕਦੇ ਨਾ?
ਇਹਦਾ ਜਿਹੜਾ ਬੈਨੀਫਿਟ ਹੈ ਨਾ ਜੀ, ਇਹ ਬਾਡੀ ਦੇ ਵਿੱਚ ਵੀਰਜ ਨੂੰ ਤੇ ਬਲੱਡ ਨੂੰ ਵਧੀਆ ਬਣਾ ਦਿੰਦੀ ਆ। ਔਰ ਇਹਦਾ ਨਾਂ ਹੀ ਵੈਦਵਾਨ ਐਨਰਜੀ ਬੂਸਟਰ ਹੈ।
ਹਾਂਜੀ। ਐਨਰਜੀ ਬੂਸਟਰ।
ਇਹ ਹੈ ਹੀ ਐਨਰਜੀ ਬੂਸਟਰ ਹੈ ਜੀ। ਉਦੋਂ ਬਣੀ ਸੀ ਜਦੋਂ ਕਰੋਨਾ ਆਇਆ ਸੀ ਨਾ, ਉਦੋਂ ਇਹਦਾ ਅਵਿਸ਼ਕਾਰ ਹੋਇਆ ਸੀ ਪ੍ਰੋਡਕਟ ਦਾ।
ਹਾਂਜੀ। ਓਕੇ। ਓਕੇ।
ਤਾਂ ਉਦੋਂ ਲੋਕਾਂ ਦੀ ਐਨਰਜੀ ਕੁਛ ਤਾਂ ਕਰੋਨਾ ਕਰਕੇ ਲੋ ਹੋ ਗਈ, ਕੁਛ ਕਰੋਨਾ ਤੋਂ ਡਰ ਡਰ ਕੇ ਲੋ ਹੋ ਗਈ।
ਡਰ ਕੇ ਮੈਂਟਲੀ ਬੰਦੇ ਜਾਂ।
ਹਾਂ, ਅੱਛਾ, ਉਦੋਂ ਬਾਅਦ ਜਿਹੜੇ ਇਹ ਟੀਕੇ ਲੱਗੇ ਨੇ ਲੋਕਾਂ ਨੂੰ, ਵੈਕਸੀਨ ਲੱਗੇ ਨੇ, ਉਹਨਾਂ 'ਚ ਆਪਾਂ ਵੀ ਸ਼ਾਮਲ ਆ।
ਹਾਂਜੀ। ਬਿਲਕੁਲ।
ਤੇ ਉਹਨਾਂ ਨੂੰ ਉਸ ਚੀਜ਼ ਤੋਂ ਬਚਾਉਣ ਵਾਸਤੇ ਇੱਕ ਅਸੀਂ ਇਹਦੇ ਨਾਲ ਦਿੰਦੇ ਹਾਂ ਫੀਲ ਗੁੱਡ ਕੈਪਸੂਲ, ਇੱਕ ਇਹ ਐਨਰਜੀ ਬੂਸਟਰ ਗੋਲੀ।
ਹਾਂਜੀ।
ਤਾਂ ਇਹਦਾ ਜਿਹੜਾ ਰਿਜ਼ਲਟ ਹੈ ਉਹ ਤੁਸੀਂ ਸਾਰੇ ਜਣੇ ਗੌਰ ਨਾਲ ਸੁਣ ਲਿਓ।
ਓਕੇ।
ਇਹ ਗੂਗਲ ਤੇ ਵੀ ਪਿਆ, ਸਾਡਾ ਵੈਬਸਾਈਟ ਤੇ ਪਿਆ www.vaidwan.com ਤੇ, ਉੱਥੇ ਜਾ ਕੇ ਵੀ ਤੁਸੀਂ ਇਹ ਚੀਜ਼ਾਂ ਲੈ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਮੇਰੇ ਕੋਲ ਹੀ ਆਉਣਾ ਜਾਂ ਦਵਾਈਆਂ ਦੀਆਂ ਦੁਕਾਨਾਂ ਤੇ, ਜੇ ਤੁਸੀਂ ਈਜ਼ੀ ਉੱਥੋਂ ਪਰਚੇਜ ਕਰਨਾ ਚਾਹੁੰਦੇ ਹੋ ਉੱਥੋਂ ਵੀ ਕਰ ਸਕਦੇ ਹੋ। ਇਹ ਚੀਜ਼ਾਂ ਜਿਹੜੀਆਂ ਨੇ ਤੁਹਾਡੀ ਸਿਹਤ ਲਈ ਬਹੁਤ ਵਧੀਆ ਚੀਜ਼ਾਂ ਨੇ ਜੀ।
ਬਿਲਕੁਲ ਵੀ ਸਾਰੇ ਜ਼ਰੂਰ ਯੂਜ਼ ਕਰੋ, ਮੈਂ ਤਾਂ ਕਰੂੰਗੀ ਕਿਉਂਕਿ ਮੇਰੇ ਤੇ ਵਰਕਲੋਡ ਬਹੁਤ ਹੈ ਤੇ ਮੈਨੂੰ ਜ਼ਰੂਰਤ ਰਹਿੰਦੀ ਹੈ, ਤੇ ਭੱਜ ਨੱਠ ਦੇ ਵਿੱਚ ਕਈ ਵਾਰ ਆਪਾਂ ਖਾਣਾ ਵੀ ਪ੍ਰੋਪਰ ਨਹੀਂ ਖਾਂਦੇ, ਆਪਣਾ ਧਿਆਨ ਨਹੀਂ ਦੇ ਪਾਉਂਦੇ।
ਹਾਂ, <laughs> ਬਿਲਕੁਲ।
ਸੋ ਇੱਕ ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੁੰਦੀ ਆ, ਸ਼ਾਇਦ ਸਟ੍ਰੈਸ, ਕੰਮ ਦਾ ਵਰਕਲੋਡ ਜ਼ਿਆਦਾ, ਉਸ ਕਰਕੇ, ਉਹਦੇ ਵਾਸਤੇ ਤੁਸੀਂ ਕੁਛ?
ਹਾਂ ਹਾਂ, ਉਸ ਕਰ ਇਹ ਮੈਂ ਤੁਹਾਨੂੰ ਦੱਸਦਾ, ਤੁਹਾਡੀ ਇਕੱਲਿਆਂ ਦੀ ਪ੍ਰੋਬਲਮ ਨਹੀਂ ਹੈ ਜੀ।
ਇਹ ਜਿਹਦੀ ਉਮਰ 16 ਕੁ ਸਾਲ ਦੀ ਹੋ ਗਈ, ਉਸ ਤੋਂ ਬਾਅਦ ਇਹ ਸਟ੍ਰੈਸ ਸ਼ੁਰੂ ਹੋ ਜਾਂਦਾ।
ਹਾਂਜੀ।
ਸਟ੍ਰੈਸ ਵੀ ਇੰਨਾ ਹੁੰਦਾ, ਕਈ ਤਾਂ ਲੜਕੀਆਂ ਨੂੰ PCOD ਹੈ, ਛੋਟੀ ਉਮਰ 'ਚ ਹੀ ਪੀਰੀਅਡ ਠੀਕ ਨਹੀਂ ਆ ਰਹੇ, ਪੇਨਫੁਲ ਨੇ, ਉਹ ਸਟ੍ਰੈਸ ਹੈ।
ਹੁੰਦਾ ਬਿਲਕੁਲ।
ਹੋਰ ਕਈ ਚੀਜ਼ਾਂ ਦਾ ਸਟ੍ਰੈਸ ਰਹਿੰਦਾ। ਅੱਛਾ, ਕਈਆਂ ਨੂੰ ਆਪਣੀ ਬਿਊਟੀ ਦਾ ਹੀ ਸਟ੍ਰੈਸ ਰਹਿੰਦਾ, ਸੋਹਣੀਆਂ ਹੁੰਦੀਆਂ ਹੋਈਆਂ ਤੁਹਾਡੇ ਵਾਂਗੂ ਆਪ ਹੀ ਮੈਨੂੰ ਪਤਾ ਨਹੀਂ ਕੀ ਹੋਈ ਜਾਂਦਾ, ਜਦ ਕਿ ਉਹ ਵੀ ਇੱਕ ਬੜੀ ਗੱਲ ਆ।
<laughs> ਉਹ ਵੀ ਹਾਂ।
ਤੇ ਉਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਉਹ ਮਾਈਗ੍ਰੇਨ ਦਾ ਕਾਰਨ ਕੀ ਬਣਦਾ, ਇਹ ਹੁੰਦਾ ਕੀ ਹੈ, ਸਿਰਫ ਨਾਭੀ ਤੇ ਬ੍ਰੇਨ ਦਾ ਸੂਤਰ ਜਿਹੜਾ ਹੈਗਾ ਉਹ ਡਿਸਟਰਬ ਹੁੰਦਾ।
<chuckles> ਓਕੇ।
ਜਦੋਂ ਤੁਸੀਂ ਬ੍ਰੇਨ ਲਈ ਚੀਜ਼ਾਂ ਲੈਣ ਲੱਗ ਗਏ ਤਾਕਤ ਦੀਆਂ, ਜਿਵੇਂ ਬਦਾਮ ਹੋ ਗਿਆ, ਖਸਖਸ ਹੋ ਗਈ, ਇਹ ਚੀਜ਼ਾਂ, ਤੇ ਉਹਦੇ ਨਾਲ ਬੜਾ ਫਰਕ ਪੈਂਦਾ।
ਜੀ।
ਤੇ ਇੱਕ ਮੈਂ ਤੁਹਾਨੂੰ ਦੱਸਦਾ ਕਿ ਨਾਭੀ ਦੇ ਵਿੱਚ ਹੈ ਤੇਲ ਲਾਉਣਾ, ਨਾਭੀ ਟੱਚ ਸਪੈਸ਼ਲ ਹੈ, ਐਕਸਟਰਾ ਵਰਜਨ ਤੇਲ ਬਣਾਇਆ ਇਹ। ਨਾਭੀ ਤੇਲ ਤਾਂ ਬਹੁਤ ਲੋਕ ਬਣਾਉਂਦੇ ਆ ਜੀ, ਇਹ ਜਿਹੜਾ ਨਾਭੀ ਐਕਸਟਰਾ ਵਰਜਨ ਆਇਲ ਆ, ਇਹ ਕਿਸੇ ਦਾ ਵੀ ਨਹੀਂ ਆ ਸਕਦਾ।
ਹਾਂਜੀ।
ਕਿਉਂ? ਕਿਉਂਕਿ ਇਹ ਉਹੀ ਬਣਾਊਗਾ ਜਿਹਦੇ ਕੋਲੇ ਕੋਈ ਮਤਲਬ ਕਿ ਇਹ ਕਹਿ ਲਓ ਕਿ ਸਿੱਧ ਯੋਗ ਬਣਾਉਣ ਵਾਲੇ ਵੈਦ ਆ ਜਿਹੜੇ, ਉਹ ਬਣਾਉਂਦੇ ਆ ਇਹਨੂੰ। ਇਹਨੂੰ ਇਨਫਿਊਜ਼ ਕੀਤਾ ਜਾਂਦਾ। ਇਹ ਐ ਨਹੀਂ ਹੈ ਕਿ ਐਂ ਤਿਆਰ ਹੋ ਜਾਊਗਾ, ਬੋਇਲ ਕਰਕੇ ਉਬਾਲ ਕੇ ਨਹੀਂ ਹੁੰਦਾ, ਇਹ ਧੁੱਪ 'ਚ ਰੱਖ ਕੇ ਇਹ ਆਪਣੇ ਆਪ ਤਿਆਰ ਹੁੰਦਾ।
ਹਾਂਜੀ। ਓਕੇ।
ਜੜੀ ਬੂਟੀਆਂ ਨੂੰ ਤੇਲ 'ਚ ਪਾ ਕੇ ਰੱਖਿਆ ਜਾਂਦਾ, ਉਹਦਾ ਹੈਗਾ ਜਿਹੜਾ ਐਕਸਟ੍ਰੈਕਟ ਇਹਦੇ 'ਚ ਆ ਜਾਂਦਾ ਨਿਕਲ ਕੇ ਆਪਣੇ ਆਪ, ਕੋਈ ਅੱਗ ਤੇ ਨਹੀਂ ਬਣਨਾ ਇਹਨੇ।
ਓਕੇ।
ਇਹ ਜਦੋਂ ਤੇਲ ਲੱਗਦਾ ਨਾ ਜੀ ਇੱਥੇ ਨਾਭੀ 'ਚ, 5 ਜਾਂ 7 ਮਿੰਟ 'ਚ ਉਹਨੂੰ ਨੱਕ 'ਚ ਸਮੈਲ ਆਉਣ ਲੱਗ ਜਾਂਦੀ ਹੈ ਇਸ ਤੇਲ ਦੀ।
ਅੱਛਾ।
ਫਰੈਗਰੈਂਸ ਬਹੁਤ ਅੱਛੀ ਹੈ ਇੱਥੋਂ ਹੀ, ਇਹਦੀ ਫਰੈਗਰੈਂਸ ਬਹੁਤ ਅੱਛੀ ਹੈ।
ਇੱਥੋਂ ਹੀ?
ਇਹਦਾ ਤੇ ਬ੍ਰੇਨ ਦਾ ਬਹੁਤ ਜ਼ਬਰਦਸਤ ਲਿੰਕ ਹੈ ਜੀ, ਬਹੁਤ ਜ਼ਬਰਦਸਤ ਲਿੰਕ ਹੈ।
ਓਕੇ।
ਜਦੋਂ ਤੁਸੀਂ ਬਹੁਤ ਜ਼ਿਆਦਾ ਸਟ੍ਰੈਸ ਲੈਂਦੇ ਹੋ ਤਾਂ ਤੁਹਾਡੀ ਨਾਭੀ ਤੇ ਸਟ੍ਰੈਸ ਪੈਂਦਾ ਔਰ ਉਹਦੇ ਨਾਲ ਤੁਹਾਨੂੰ ਕਬਜ਼, ਗੈਸ ਔਰ ਬਹੁਤ ਸਾਰੀਆਂ ਚੀਜ਼ਾਂ।
ਹੂੰ।
ਅੱਛਾ, ਜਦੋਂ ਤੁਹਾਡਾ ਇਹ ਗੱਟ ਠੀਕ ਨਹੀਂ ਰਹੂਗਾ, ਗੈਸ ਬਣੂਗੀ, ਤਾਂ ਨੈਚੁਰਲੀ ਉਹ ਗੈਸ ਜਾਊਗੀ ਕਿੱਥੇ? ਦਿਮਾਗ ਨੂੰ ਚੜੂਗੀ।
ਦਿਮਾਗ ਨੂੰ ਚੜੂਗੀ। ਹੂੰ।
ਜਦੋਂ ਚੜ੍ਹਦੀ ਹੈ ਫਿਰ ਉਹ ਇੱਕ ਪਾਸਿਓਂ ਕੋਈ ਦਾੜ ਦੁਖਣ ਲੱਗ ਗਈ, ਕਹਿੰਦਾ ਸਿਰ ਦੁਖਣ ਲੱਗ ਗਿਆ, ਉਹਨੂੰ ਐਂ ਲੱਗਦਾ ਵੀ ਬਸ ਹੁਣ ਮੇਰੇ ਤੋਂ ਕੁਛ ਨਹੀਂ ਹੋਣਾ, ਕੰਮ ਵੀ ਛੱਡ ਦਿੰਦਾ ਬੰਦਾ, ਤੇ ਪਰਦੇ ਕਰੂਗਾ, ਲਾਈਟਾਂ ਬੰਦ ਕਰੂਗਾ, ਹੈ ਨਾ।
ਹਾਂਜੀ, ਉਹ ਸਾਈਡ ਤੇ ਪੇਨ ਹੁੰਦੀ। ਹੂੰ। ਲਾਈਟ ਨਹੀਂ ਅੱਛੀ ਲੱਗਦੀ ਬਿਲਕੁਲ, ਹਾਂ।
ਹਾਂ, ਉਹਨੂੰ ਜੇ ਕੋਈ ਉੱਦਾਂ ਹੀ ਬੈਠੇ ਬੈਠੇ ਬੁਲਾ ਵੀ ਲਵੇ ਤਾਂ ਵੀ ਉਹਨੂੰ ਲੱਗਦਾ ਵੀ ਇਹਦੇ ਕੁਛ ਮਾਰਦਾ ਮੈਂ ਚੱਕ ਕੇ, ਇਸ ਤਰ੍ਹਾਂ ਦੀ ਕੰਡੀਸ਼ਨ ਹੋ ਜਾਂਦੀ ਹੈ।
ਤਾਂ ਵੀ ਗੁੱਸਾ ਆਉਂਦਾ। ਨਾ ਬੁਲਾਵੇ ਕੋਈ। ਹਾਂਜੀ, ਬਿਲਕੁਲ ਹੁੰਦੀ ਆ। ਹੂੰ।
ਤਾਂ ਉਹਦੇ ਲਈ ਨਾ ਇੱਕ ਆਪਣੇ ਬ੍ਰੇਨ ਡੋਜ਼ ਬਣਦੇ ਆ ਕੈਪਸੂਲ, ਬ੍ਰੇਨ ਡੋਜ਼ ਕੈਪਸੂਲ ਤੇ ਇੱਕ ਬ੍ਰੇਨ ਗਜ ਕੇਸਰੀ, ਮਤਲਬ ਸਿਰਪ ਹੈ ਔਰ ਉਹਦੇ ਨਾਲ ਇੱਕ ਅਵਲੇ ਆ ਚਟਨੀ ਟਾਈਪ।
ਹਾਂਜੀ। ਹਾਂਜੀ।
ਮੈਡਮ ਤੁਸੀਂ ਯਕੀਨ ਕਰੋ, ਜਿਹਨੂੰ ਵੀ ਦਿੱਤਾ ਉਹਨਾਂ ਨੇ ਸਾਨੂੰ ਫਸਟ ਮੰਥ 'ਚ ਆ ਕੇ ਕਿਹਾ ਕਿ ਗੋਇਲ ਸਾਹਿਬ ਪਹਿਲੀ ਵਾਰੀ ਲੱਗਦਾ ਵੀ 20-25% ਸਾਨੂੰ ਫਾਇਦਾ, ਨਾਲੇ ਥੋੜ੍ਹਾ ਨਹੀਂ ਹੁੰਦਾ ਜੀ, ਜੇ ਅੰਦਰੋਂ 50% ਰਿਜ਼ਲਟ ਆਉਂਦਾ ਤਾਂ ਬਾਹਰ ਉਹਨੂੰ 20 ਦਿਖਦਾ, ਔਰ ਜਦੋਂ ਅਗਲੇ ਮਹੀਨੇ ਆਉਂਦਾ ਰਿਜ਼ਲਟ ਫਿਰ ਬੋਲਦਾ ਵੀ ਬਿਲਕੁਲ ਠੀਕ ਹੈ, ਵੀ ਐਂ ਦੱਸੋ ਜੀ ਹੁਣ ਕਿੰਨੀ ਦੇਰ ਖਾਣਾ।
ਹੂੰ। ਹਾਂਜੀ, ਬਹੁਤ ਦਿਖਦਾ ਹੈ। ਬਿਲਕੁਲ, ਬਿਲਕੁਲ। ਹਾਂਜੀ।
ਪਹਿਲਾਂ ਤਾਂ ਐਂ ਡਰਿਆ ਹੁੰਦਾ ਵੀ ਬੰਦ ਨਾ ਕਰਨਾ ਪਵੇ ਕਿਤੇ, ਵੀ ਪਤਾ ਨਹੀਂ ਖਾਇਆ ਕਿ ਨਹੀਂ, ਕਿਉਂਕਿ ਰਿਜ਼ਲਟ ਦੇ ਉੱਤੇ ਆ।
<chuckles> ਹੂੰ।
ਤੇ ਫਿਰ ਅਸੀਂ ਉਹਨੂੰ ਕਹਿੰਦੇ ਵੀ ਇਹਨੂੰ 5-6 ਮਹੀਨੇ ਖਾ ਲਾ ਤਾਂ ਕਿ ਜਿਹੜੀ ਨਸਾਂ ਦੇ ਵਿੱਚ ਸੂਜਨ ਆਈ ਹੋਈ ਆ, ਗਟ ਹੈਲਥ ਦੇ ਵਿੱਚ ਪ੍ਰੋਬਲਮ ਆਈ ਹੋਈ ਆ, ਉਹ ਠੀਕ ਹੋ ਜੂਗੀ।
ਉਹ ਹਾਂਜੀ।
ਤੇ ਇੱਕ ਉਹਦਾ ਅਸੀਂ ਇਹ ਪ੍ਰੋਡਕਟ ਦਿੱਤਾ ਜੀ ਬੰਦਾਨੀ, ਬੰਧਾਨੀ ਜਿਹੜੀ ਹਿੰਗ ਹੈ ਨਾ ਜੀ, ਇਹ ਸਭ ਤੋਂ ਉੱਪਰ ਹੈ, ਇਸ ਤੋਂ ਬਿਨਾਂ ਕੋਈ ਹਿੰਗ ਨਹੀਂ।
ਹਾਂਜੀ।
ਔਰ ਇਹਦਾ ਚੂਰਾ ਹਿੰਗ ਦਿੱਤਾ ਗਿਆ ਜੀ, ਕਿਉਂਕਿ ਆਮ ਨਾਰਮਲ ਹਿੰਗ ਬਹੁਤ ਕੋਸਟਲੀ ਹੈ। ਜਦੋਂ ਚੂਰਾ ਹਿੰਗ ਦੇ ਰੂਪ ਚ ਆਉਂਦੀ ਆ, ਜਿਵੇਂ ਤੁਸੀਂ ਦੇਖਿਆ ਹੋਊਗਾ ਲੀਚੀਆਂ ਵਾਲਾ ਗੁੱਛੇ ਦੀਆਂ ਮਹਿੰਗੀਆਂ ਦਿੰਦਾ, ਖਿੰਡੀਆਂ ਹੋਈਆਂ ਸਸਤੀਆਂ ਦੇ ਦਿੰਦਾ, ਇਹ ਚੂਰਾ ਹਿੰਗ ਹੈ।
ਹਾਂਜੀ।
ਇਸ ਕਰਕੇ ਇੱਕ ਤਾਂ ਇਹ ਸਸਤਾ ਪੈਂਦਾ, ਦੂਜਾ ਇਹ ਜਦੋਂ ਲੈਣਾ ਨਾ ਜੀ ਡੇਲੀ ਖਾਣਾ ਖਾਣ ਤੋਂ ਬਾਅਦ ਇਹ 'ਚ ਚਮਚ ਦਿੱਤਾ ਹੋਇਆ, ਰੱਤੀ ਭਰ ਹੀ ਲੈਣਾ ਜੀ।
ਓਕੇ। ਉਹਦਾ ਚਮਚ ਬਹੁਤ ਸੋਹਣਾ ਆ।
ਹਾਂ, ਬੜਾ ਪਿਆਰਾ ਚਮਚ ਹੈ, ਦੇਖੋ ਹੱਥ 'ਚ ਫੜ ਕੇ ਤੁਸੀਂ।
ਹਾਂਜੀ, ਇਹਦੀ ਪੈਕਿੰਗ ਵੀ ਬਹੁਤ ਸੋਹਣੀ ਹੈ ਤੇ ਚਮਚ ਵੀ।
ਹਾਂ, ਅਸੀਂ ਚਮਚੇ ਦੇ ਉੱਤੇ ਵੀ ਵੈਦਵਾਨ,
ਇਹ ਤਾਂ ਮੈਨੂੰ ਲੱਗਦਾ ਦੁਨੀਆ ਦਾ ਸਭ ਤੋਂ ਛੋਟਾ ਚਮਚ ਹੈ।
ਸਭ ਤੋਂ ਸੋਹਣਾ ਚਮਚ ਹੈ
ਸੋਹਣਾ ਤੇ ਛੋਟਾ।
ਇਹਦੇ ਵਿੱਚ ਨਾ ਜੀ। ਹਾਂ ਹਾਂ, ਇੰਨਾ ਕੁ ਹੈ, ਹੈ ਨਾ। ਤੇ ਖੁਸ਼ਬੂ ਇਹਦੀ ਬੰਦ ਦੀ ਵੀ ਆਊਗੀ ਜੀ।
ਵਾਓ, ਖੁਸ਼ਬੂ ਬੰਦ ਦੀ ਵੀ ਆ ਰਹੀ ਹੈ। ਯਾ।
ਇਹ ਡਾਈਨਿੰਗ ਟੇਬਲ ਤੇ ਰੱਖਦੇ ਆ ਜੀ, ਜਿੰਨੇ ਵੀ ਰਿਚ ਫੈਮਿਲੀਜ਼ ਨੇ ਉਹ ਰੱਖਦੇ ਹੀ ਰੱਖਦੇ ਆ।
ਅੱਛਾ ਜੀ, ਬਹੁਤ ਸੋਹਣੀ ਪੈਕਿੰਗ ਵੀ ਬਹੁਤ ਸੋਹਣੀ ਹੈ।
ਔਰ ਹਾਂ, ਤੇ ਇਹ ਨਾ ਜੀ, ਇਹ ਸਾਊਥ ਦੇ ਵਿੱਚ ਤੁਸੀਂ ਦੇਖੋਗੇ ਹਰ ਟੇਬਲ ਤੇ, ਹਰ ਢਾਬੇ ਤੇ ਇਹ ਚੀਜ਼ ਪਈ ਆ।
ਹੂੰ।
ਔਰ ਸਾਨੂੰ ਬੜੀ ਖੁਸ਼ੀ ਹੈ ਕਿ ਅਸੀਂ ਵੈਦਵਾਨ ਕੰਪਨੀ ਸਾਡੀ ਸਾਊਥ ਦੇ ਵਿੱਚ ਚੱਲ ਰਹੀ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ। ਤੇ ਇਹ ਜਿਹੜੀ ਚੀਜ਼ ਹੈ ਨਾ ਜੀ, ਇਹਦੀ ਬਸ ਐਂ ਭੁੱਕਣੀ ਹੈ ਥੋੜ੍ਹੀ ਜਿਹੀ, ਜਾਂ ਇਹ 'ਚ ਜਿਹੜਾ ਚਮਚਾ ਦਿੱਤਾ ਉਹਦੇ ਨਾਲ, ਇਹ ਰੱਤੀ ਭਰ ਦੀ ਡੋਜ਼ ਹੈ ਜੀ।
ਹਾਂਜੀ।
ਔਰ ਇੰਨੀ ਕੁ ਜੇ ਬੰਦਾ ਲੈਂਦਾ ਰਹੇ ਨਾ ਜੀ, ਐਂ ਬਸ ਐਂ ਚੱਕਣਾ ਮੂੰਹ 'ਚ ਪਾ ਕੇ, ਹਾਂ, ਸੌਂਫ ਜੀਰਾ ਅਜਵਾਇਣ ਤਾਂ ਹੈਗਾ ਹੀ ਆ ਪਾਊਡਰ, ਉਹ ਤਾਂ ਪਾਉਣਾ ਹੀ ਪਾਉਣਾ, ਇੰਨਾ ਕੁ ਇਹ ਪਾ ਲਓ ਮੂੰਹ 'ਚ, ਤੁਸੀਂ ਰਿਜ਼ਲਟ ਦੇਖੋ ਜੀ, ਚੰਦ ਦਿਨਾਂ ਦੇ ਵਿੱਚ ਪੇਟ ਮਲਾਈ ਵਰਗਾ ਹੋ ਜਾਂਦਾ, ਸਾਫ਼ ਹੋਣ ਲੱਗ ਜਾਂਦਾ ਤੇ ਨਾਲ ਬ੍ਰੇਨ ਰਿਲੈਕਸ ਹੋਣ ਲੱਗ ਜਾਂਦਾ।
ਡੇਲੀ। ਹਾਂਜੀ ਹਾਂਜੀ। ਹੂੰ। ਓਕੇ।
ਇਹਦਾ ਕੰਮ ਕੀ ਹੈ ਹਿੰਗ ਦਾ, ਕਿ ਇਹਨੇ ਸਾਡੇ ਇੱਕ ਇੱਕ ਜੋੜ ਦੇ ਉੱਤੋਂ ਸੂਜਨ ਘਟਾ ਦੇਣੀ ਆ, ਇਨਫੈਕਸ਼ਨ ਖਤਮ ਕਰ ਦੇਣੀ ਆ।
ਹੂੰ।
ਔਰ ਇਹਦੇ ਨਾਲ ਨਾਲ ਤੁਸੀਂ ਜਦੋਂ ਜੀਰਾ ਅਜਵਾਇਣ ਸੌਂਫ ਲੈਂਦੇ ਹੋ ਤਾਂ ਗੈਸ ਵੀ ਠੀਕ ਹੁੰਦੀ ਹੈ, ਗਰਮੀ ਵੀ ਠੀਕ ਹੋ ਜਾਂਦੀ ਹੈ ਜੀ।
ਓਕੇ, ਤਾਂ ਮੈਂ ਤਾਂ ਸਟਾਰਟ ਕਰੂੰਗੀ ਫਿਰ, ਮੈਨੂੰ ਵੈਸੇ ਵੀ ਇਹਦੀ ਖੁਸ਼ਬੂ ਬਹੁਤ ਅੱਛੀ ਲੱਗਦੀ ਹਿੰਗ ਦੀ।
ਮਾਈਗ੍ਰੇਨ ਹੈ ਹੀ ਅੱਛੀ ਚੀਜ਼ ਹੈ ਜੀ ਇਹ।
ਹਾਂਜੀ ਹਾਂਜੀ।
ਸਭ ਤੋਂ ਵਧੀਆ ਹੈਲਥ ਬੈਨੀਫਿਟ ਇਹਦੇ ਇੰਨੇ ਨੇ ਨਾ ਜੀ, ਅਸੀਂ ਦੱਸ ਵੀ ਨਹੀਂ ਸਕਦੇ, ਪਰ ਮੈਂ ਤੁਹਾਨੂੰ ਇੱਕ ਵਾਰ ਇਹਦੇ ਤੇ ਡੱਬੇ ਤੇ ਲਿਖੇ ਹੋਏ ਨੇ ਦਿਖਾ ਦਿੰਦਾ।
ਹੂੰ।
ਤੇ ਇਹ ਜਿਹੜੀ ਚੀਜ਼ ਹੈ, ਇਹ ਹੈਗਾ ਦੇਖੋ ਐਸਿਡਿਟੀ ਵਾਸਤੇ ਤਾਂ ਸਭ ਤੋਂ ਪਹਿਲਾਂ ਲਿਖਿਆ ਜੀ ਇਹਨੂੰ, ਐਂਟੀ ਇਨਫਲਾਮੇਟਰੀ, ਸੂਜਨ ਵਾਸਤੇ।
ਓਕੇ।
ਮਤਲਬ ਇਹ ਸਭ ਤੋਂ ਮਤਲਬ ਉੱਤਮ ਯੋਗ ਹੈ ਜੀ।
ਸੂਜ਼ਨ ਵਾਸਤੇ।
ਜਿਹੜੇ ਲੋਕ ਸਦਾ ਨਿਰੋਗ ਰਹਿਣਾ ਚਾਹੁੰਦੇ ਆ ਤਾਂ ਇਹ ਜਿਹੜੀ ਹਿੰਗ ਹੈ, ਜਿਹਨੂੰ ਅਸੀਂ ਵਦਾਨੀ ਹਿੰਗ ਕਹਿੰਦੇ ਆ, ਇਹ ਵਾਲੀ ਹਿੰਗ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ।
ਓਕੇ। ਹਾਂਜੀ।
ਸਾਡੇ ਹਰ ਆਊਟਲੈਟ ਤੇ ਪਈ ਹੈ ਔਰ ਹਲੇ ਪੰਜਾਬ ਦੇ ਵਿੱਚ ਮੈਡੀਕਲ ਸਟੋਰਾਂ ਤੇ ਨਹੀਂ ਭੇਜ ਪਾਏ ਅਸੀਂ, ਕਿਉਂਕਿ ਇਹਦੀ ਪ੍ਰੋਡਕਸ਼ਨ ਨਹੀਂ ਇੰਨੀ ਹੁੰਦੀ।
ਅੱਛਾ ਜੀ।
ਇਹ ਜਿੰਨਾ ਬਣਦਾ ਉਨਾ ਹੀ ਸਾਊਥ 'ਚ ਚਲਿਆ ਜਾਂਦਾ ਜੀ, ਉਧਰ ਏਰੀਏ 'ਚ, ਕੇਰਲਾ ਸਾਈਡ।
ਓਕੇ।
ਇਹ ਉੱਥੇ ਹਿੰਗ ਦਾ ਵੈਸੇ ਉਹ ਕਿੰਗ ਨੇ ਹਿੰਗ ਦੇ, ਪਰ ਅਸੀਂ ਉਹਨਾਂ ਕੋਲੇ ਵੀ ਇਹਨੂੰ ਸਟੈਬਲਿਸ਼ ਕਰਾਤਾ ਕਿ ਇਹ ਉਹਨਾਂ ਨੂੰ ਲੱਗਿਆ ਵੀ ਸਾਡੇ ਵਾਲੀ ਕੁਆਲਿਟੀ ਤੋਂ ਵੀ ਉੱਪਰ ਕੁਆਲਿਟੀ ਹੈ।
ਹੂੰ। ਕਰਤਾ। ਚਲੋ ਫਿਰ ਤਾਂ ਤੁਹਾਨੂੰ ਵਧਾਈ, ਹੋਰ ਵੀ ਵਧਾਈ ਹੈ ਨਾ।
ਹਾਂ ਹਾਂ।
ਇੱਕ ਸਰ, ਡਾਇਬਟਿਕ ਜਿਹੜੇ ਪੇਸ਼ੈਂਟ ਨੇ ਉਹ ਬਹੁਤ ਜ਼ਿਆਦਾ ਨੇ ਮੇਰੇ ਘਰ ਦੇ ਵਿੱਚ ਹੀ, ਮੇਰੇ ਪਾਪਾ, ਮੇਰੇ ਹਸਬੈਂਡ, ਹਨਾ।
ਹੂੰ
ਤੇ ਮਤਲਬ ਸ਼ੂਗਰ ਹੈ ਜਿਹੜਾ ਇਹ ਕਹਾਂ ਕਿ ਹੁਣ ਜੈਨੇਟਿਕ ਹੈ ਜਾਂ ਖਾਣ ਪੀਣ ਦੇ ਅਸਰ ਨਾਲ ਹੁੰਦੀ ਹੈ ਜਾਂ ਕਿੱਦਾਂ ਆ, ਹਨਾ?
ਹੂੰ ਸ਼ੂਗਰ ਦੇ ਦੋ ਰੀਜ਼ਨ ਨੇ ਜੀ। ਇੱਕ ਤਾਂ ਜੈਨੇਟਿਕ ਹੁੰਦੀ ਆ, ਜੈਨੇਟਿਕ ਤਾਂ ਬਹੁਤ ਅੱਜ ਕੱਲ੍ਹ ਰੇਅਰ ਹੀ ਹੋ ਗਈ, ਇਹ ਅੱਜ ਕੱਲ੍ਹ ਜ਼ਿਆਦਾ ਹੋ ਰਹੀ ਹੈ ਸਟ੍ਰੈਸ ਕਰਕੇ, ਔਰ ਜ਼ਿਆਦਾ ਹੋ ਰਹੀ ਹੈ ਖਾਣ ਪਾਨ ਗੜਬੜ ਹੋ ਗਿਆ।
ਉਹ ਅੱਛਾ।
ਖਾਣ ਪਾਨ ਐ ਨਹੀਂ ਕਿ ਸਾਡੀ ਕੋਈ ਗਲਤ ਖਾਣ ਪਾਨ ਆ, ਬੇ ਟਾਈਮ ਖਾਣਾ, ਜਿਵੇਂ ਮੰਨ ਲਓ ਭੁੱਖ ਲੱਗੀ ਹੈ 1 ਵਜੇ, ਖਾਣਾ ਖਾ ਰਿਹਾ ਬੰਦਾ 4 ਵਜੇ, 1 ਵਜੇ ਕੀ ਕਰਿਆ, ਪਾਣੀ ਪੀ ਲਿਆ ਜਾਂ ਚਾਹ ਪੀ ਲਈ।
ਬੇਟਾ 4 ਵਜੇ
ਅੱਛਾ, ਜਿਹੜੀ ਚਾਹ ਪੀ ਲਈ ਉਹਨੇ ਭੁੱਖ ਮਾਰਤੀ, ਉਹ ਫਿਰ ਕੀ ਹੁੰਦਾ ਉਹਦੇ ਨਾਲ ਬੰਦਾ ਭੁੱਖ ਤਾਂ ਮਾਰਦਾ ਇੱਕ ਵਾਰੀ, ਪਰ ਸਰੀਰ ਓਨਾ ਹੀ ਡਾਊਨ ਹੁੰਦਾ।
ਭੁੱਖ ਮਾਰ ਲਈ ਉਹ ਫਿਰ। ਹਾਂਜੀ ਹਾਂਜੀ। ਹਾਂ।
ਔਰ ਜੇ ਉਹ ਖਾਣਾ ਟਾਈਮ 'ਤੇ ਖਾਵੇ, ਉਹਦੇ ਨਾਲ ਲੱਸੀ ਲੁੱਸੀ ਪੀ ਲਵੇ, ਚਾਟੀ ਦੀ ਖੱਟੀ, ਤੇ ਉਹਦੇ ਨਾਲ ਵੀ ਸ਼ੂਗਰ ਕੰਟਰੋਲ ਆਉਂਦੀ ਹੈ।
ਹਾਂਜੀ। ਠੀਕ ਹੈ।
ਪਰ ਇਹ ਜ਼ਰੂਰੀ ਨਹੀਂ ਹੈ। ਪਰ ਅੱਜ ਕੱਲ੍ਹ ਜਿਹੜਾ ਹੈਗਾ ਸਾਡਾ ਖਾਣ ਪਾਣ, ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਡਾਇਬਟੀਜ਼ ਹੋ ਰਹੀ ਹੈ, ਉਹਨਾਂ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਮੇਥੀ, ਕਲੌਂਜੀ ਤੇ ਕਾਲੇ ਛੋਲੇ ਰਾਤ ਨੂੰ ਭਿਓ ਕੇ ਸਵੇਰੇ ਖਾਇਆ ਕਰੋ, ਠੀਕ ਹੈ ਜੀ।
ਬਿਲਕੁਲ ਹੋ ਰਹੀ ਹੈ।
ਔਰ ਦੂਸਰੀ ਚੀਜ਼ ਹੈ ਬਦਾਮ, 5 ਬਦਾਮ, 5 ਕਿਸ਼ਮਿਸ਼, 1 ਅਖਰੋਟ ਤੇ 1 ਅੰਜੀਰ।
ਹੂੰ।
ਇਹ ਚਾਰ ਚੀਜ਼ਾਂ ਅਲੱਗ ਤੋਂ ਕਟੋਰੀ 'ਚ ਭਿਓ ਕੇ ਰੱਖੋ ਸਵੇਰੇ। ਜਦੋਂ ਤੁਸੀਂ ਮੇਥੀ, ਕਲੌਂਜੀ ਔਰ ਛੋਲੇ ਖਾ ਲਏ, ਉਦੋਂ 15 ਮਿੰਟ ਬਾਅਦ ਛਿੱਲ ਕੇ ਬਦਾਮ ਤੇ ਅੰਜੀਰ ਵਗੈਰਾ ਖਾ ਲਓ।
ਕਿਸ਼ਮਿਸ਼ ਵਗੈਰਾ ਖਾ ਲਓ।
ਔਰ ਉਹਨੂੰ ਖਾਣ ਤੋਂ ਬਾਅਦ ਤੁਸੀਂ 15-20 ਮਿੰਟ ਕੁਛ ਨਹੀਂ ਖਾਣਾ। ਫਿਰ ਜੋ ਤੁਹਾਡੀ ਦਿਨਚਰਿਆ ਸ਼ੁਰੂ ਕਰੋ, ਤੁਸੀਂ ਦੇਖੋਗੇ ਚੰਦ ਦਿਨਾਂ 'ਚ ਸ਼ੂਗਰ ਡਾਊਨ ਹੋ ਰਹੀ ਹੈ, ਸਰੀਰ ਠੀਕ ਹੋ ਰਿਹਾ।
ਉਹ ਕਰੋ। ਵੈਸੇ ਉਹ ਵੀ ਮਿੱਠੀਆਂ ਹੀ ਚੀਜ਼ਾਂ ਨੇ ਜੇ ਕਿਸ਼ਮਿਸ਼, ਅੰਜੀਰ।
ਕਿਸ਼ਮਿਸ਼ ਤੇ ਅੰਜੀਰ ਮੈਂ ਦੱਸਦਾ ਤੁਹਾਨੂੰ, ਇਹ 'ਚ ਜਿਹੜੀ ਮਿੱਠਾ ਜਿਹੜਾ ਹੈਗਾ ਨਾ ਜੀ, ਉਹਦੀ ਮਿਠਾਸ ਆ, ਇਹ ਕੁਦਰਤ ਦਾ ਦਿੱਤਾ ਹੋਇਆ ਮਿੱਠਾ, ਜੋ ਕੁਦਰਤ ਸਾਨੂੰ ਮਿੱਠਾ ਦੇ ਰਹੀ ਹੈ, ਚਾਹੇ ਉਹ ਕਿਸੇ ਰੂਪ 'ਚ ਵੀ ਆ, ਚਾਹੇ ਉਹ ਅੰਬ ਹੈ, ਚਾਹੇ ਉਹ ਸੇਬ ਹੈ, ਚਾਹੇ ਉਹ ਕੇਲਾ, ਉਹਦੇ 'ਚ ਸ਼ੂਗਰ ਵਧਣ ਦੇ ਰੀਜ਼ਨ ਨਹੀਂ ਹੁੰਦੇ, ਪੈਨਕ੍ਰੀਆਟਿਕ ਸੀਕ੍ਰੇਸ਼ਨ ਨੂੰ ਨੁਕਸਾਨ ਨਹੀਂ ਹੁੰਦਾ।
ਹੂੰ। ਓਕੇ। ਉਹ ਨਹੀਂ ਹੁੰਦੇ। ਠੀਕ।
ਜਿਹੜੀ ਅਸੀਂ ਚੀਨੀ ਬਣਾ ਲੈਂਦੇ ਹਾਂ ਜਾਂ ਹੋਰ ਕੋਈ ਗੁਲਾਬ ਜਾਮਣ, ਰਸਗੁੱਲੇ, ਜਲੇਬੀਆਂ ਬਣਾਉਂਦੇ ਹਾਂ, ਉਹ ਚੀਜ਼ਾਂ ਸਾਨੂੰ ਨੁਕਸਾਨ ਕਰ, ਉਹ ਡਾਇਬਟਿਕ ਪੇਸ਼ੈਂਟ ਨੂੰ ਨੁਕਸਾਨ ਕਰਦੀਆਂ ਨੇ।
ਬਣਾਈ ਹੋਈ ਆ। ਹੂੰ। ਨੁਕਸਾਨ ਕਰਦੀਆਂ। ਠੀਕ ਹੈ।
ਹੁਣ ਬਹੁਤ ਸਾਰੇ ਸ਼ੂਗਰ ਦੇ ਮਰੀਜ਼ ਹੈ ਜਿਨ੍ਹਾਂ ਨੂੰ ਮੈਂ ਗੰਨੇ ਦਾ ਰਸ ਕਿਹਾ ਪੀਓ, ਪਰ ਗੰਨੇ ਦਾ ਰਸ ਪੀਣਾ ਉਹ ਹੈ ਜਿਹਦੇ 'ਚ ਫਿਰ ਹੋਰ ਕੁਝ ਪਾਉਣਾ ਨਹੀਂ।
ਹੂੰ।
ਜਿਵੇਂ ਮੰਨ ਲਓ ਉਹ ਗੰਨੇ ਦੇ ਰਸ ਕੱਢਣ ਵਾਲਾ ਉਹਦੇ ਵਿੱਚ ਸਵਾਦ ਵਾਸਤੇ ਪਾ ਦਿੰਦਾ, ਅਦਰਕ ਪਾ ਤਾ, ਪੁਦੀਨਾ ਪਾ ਤਾ, ਨਾਲ ਉਹਦੇ ਇੱਕ ਦੋ ਨਿੰਬੂ ਨਿੰਬੂ ਪਾ ਦਿੰਦਾ, ਉਹ ਨਾ ਪਾਉਣ ਦਿਓ, ਉਹਨੂੰ ਕਹੋ ਵੀ ਪਲੇਨ ਦੇ ਮੈਨੂੰ ਤੂੰ।
ਕੁਛ ਪਾ ਦਿੰਦਾ ਜਾਂ ਕੱਲਾ।
ਤਾਂ ਉਹ ਫਿਰ ਇੱਕ ਮਤਲਬ ਪਤਾ ਲੱਗਦਾ ਜੀ ਉਹਨੂੰ ਲੈਣ ਤੋਂ ਬਾਅਦ, ਜਿਵੇਂ ਮੰਨ ਲਓ ਘੰਟੇ ਕੁ ਬਾਅਦ ਤਾਂ ਸ਼ੂਗਰ ਐਂ ਲੱਗੂ ਵੀ ਵੱਧ ਗਈ ਸਰੀਰ 'ਚ, ਪਰ 2 ਘੰਟੇ ਬਾਅਦ ਸ਼ੂਗਰ ਵੀ ਡਾਊਨ ਹੁੰਦੀ ਹੈ ਔਰ ਸਰੀਰ ਵੀ ਫਿੱਟ ਹੁੰਦਾ।
ਹਾਂਜੀ। ਬੈਲੈਂਸ। ਹੁਣ ਮੈਂ ਘਰ ਦੀ ਗੱਲ ਕਰਾਂ, ਮੇਰੇ ਪਾਪਾ ਹੀ ਨੇ, ਉਹ ਮਤਲਬ ਸ਼ੂਗਰ ਵੱਧ ਜਾਂਦੀ ਹੈ ਕਈ ਵਾਰ, ਚੈੱਕ ਕਰਾ ਲੈਂਦੇ ਹਾਂ ਧੱਕੇ ਧੁੱਕੇ ਨਾਲ ਵੀ ਕਰਾਓ ਕਰਾਓ, ਕਹਿੰਦੇ ਨਹੀਂ ਨਹੀਂ, ਮੈਨੂੰ ਤਾਂ, ਮੈਂ ਤਾਂ ਕੁਛ ਕਹਿੰਦੀ, ਚਾਹੇ 300 ਤੱਕ ਚਲੀ ਜਾਵੇ, ਮੈਨੂੰ ਨਹੀਂ ਕੁਛ ਕਹਿੰਦੀ।
ਹੂੰ ਹੂੰ
ਫਿਰ ਉਹ ਕੀ ਕਰਦੇ ਆ, ਸਾਨੂੰ ਬਿਨਾਂ ਦੱਸੇ, ਮੈਂ ਤਾਂ ਬਹੁਤ ਕੰਟਰੋਲ ਕਰਦੀ ਹਾਂ, ਬਿਨਾਂ ਦੱਸੇ ਜਾ ਕੇ ਨਾ ਲੱਡੂ ਖਾ ਆਉਂਦੇ ਆ ਬਾਹਰ, ਕਹਿੰਦੇ ਉਹ 'ਚ ਤਾਂ ਬੇਸਣ ਸੀ।
ਹਾਂ,
ਮਤਲਬ ਉਹਨੇ ਬੇਸਣ ਸੀ, ਉਹ ਨਹੀਂ ਮੈਨੂੰ ਕੁਛ ਕਹਿੰਦਾ, ਉਹਦੇ ਨਾਲ ਨਹੀਂ ਸ਼ੂਗਰ ਵੱਧਦੀ। ਮਤਲਬ ਉਹਨਾਂ ਦਾ ਇਦਾਂ ਦਾ ਹੈਗਾ।
ਇਹ ਕਈਆਂ ਦਾ ਉਹ ਹੁੰਦਾ ਵੀ ਜਿਵੇਂ ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ ਮੀਚ ਲੈਂਦਾ ਵੀ ਲੰਘ ਜੂਗੀ, ਉਹ ਲੰਘਦੀ ਨਹੀਂ, ਉਹ ਤਾਂ ਬਲਕਿ ਉਹਨੂੰ ਸੌਖਾ ਹੋ ਜਾਂਦਾ ਵੀ ਹੁਣ ਇਹ ਭੱਜੂਗਾ ਨਹੀਂ, ਬੈਠਾ।
ਹੂੰ। <laughs>
ਮਤਲਬ ਕਹਿਣ ਦਾ ਇੱਦਾਂ ਨਹੀਂ ਹੈਗਾ। ਜਦੋਂ ਕੋਈ ਬਿਮਾਰੀ ਹੋ ਗਈ ਨਾ ਜੀ, ਇੱਕ ਸ਼ੂਗਰ, ਇੱਕ ਥਾਇਰਾਇਡ, ਇੱਕ ਮਾਈਗ੍ਰੇਨ, ਇਹਨਾਂ ਨੂੰ ਜੇ ਤੁਸੀਂ ਨਾ ਨੱਥ ਪਾਈ ਨਾ, ਇਹ ਜ਼ਿੰਦਗੀ ਬਰਬਾਦ ਕਰ ਦਿੰਦੀਆਂ ਨੇ ਬਿਮਾਰੀਆਂ।
ਹਾਂਜੀ। ਹੂੰ। ਬਿਲਕੁਲ।
ਇਹਨਾਂ ਨੂੰ ਨੱਪਣਾ ਜ਼ਰੂਰੀ ਹੁੰਦਾ ਔਰ ਨੱਪਣ ਵਾਸਤੇ ਜੋ ਕੁਛ ਹੈ ਤੁਹਾਡੇ ਹੱਥ 'ਚ ਹੀ ਹੈ। ਸਾਡੇ ਵੈਦ ਕੀ ਕਰ ਸਕਦੇ ਆ, ਦਵਾਈਆਂ ਦੇ ਸਕਦੇ ਆ, ਉਹ ਹਸਪੀਟਲਾਂ ਦੇ ਵਿੱਚ ਵੀ ਟਰੀਟਮੈਂਟ ਹੀ ਮਿਲੂਗਾ, ਪਰ ਘਰੇ ਕੁਝ ਕਰੋਗੇ ਤਾਂ ਬਹੁਤ ਫਾਇਦਾ ਹੋਊਗਾ।
ਦੇ ਸਕਦੇ। ਹੂੰ।
ਔਰ ਇੱਕ ਮੈਂ ਤੁਹਾਨੂੰ ਨੁਸਖਾ ਲਿਖਾਉਣਾ, ਉਹ ਨੁਸਖਾ ਲਿਖੋ ਮੈਡਮ, ਇੱਕ ਨੁਸਖਾ ਸ਼ੇਅਰ ਕਰਦੇ ਹਾਂ ਆਪਾਂ।
ਜੀ ਸਰ।
ਸ਼ੂਗਰ ਦਾ ਸਾਡਾ ਘੱਟੋ ਘੱਟ ਇਹ 1992 ਤੋਂ ਲੈ ਕੇ ਅੱਜ ਤੱਕ 30-35 ਸਾਲ ਹੋ ਗਏ ਜੀ ਇਸ ਨੁਸਖੇ ਨੂੰ ਚੱਲਦੇ ਨੂੰ, ਔਰ ਜਿਹਨੂੰ ਵੀ ਦਿੱਤਾ ਉਹ ਇਹਨੂੰ ਖਾਈ ਜਾਂਦਾ ਔਰ ਉਹ ਠੀਕ ਹੈ।
ਹਾਂਜੀ। ਜੀ। ਅੱਛਾ ਜੀ।
ਕਿਉਂਕਿ ਸਭ ਤੋਂ ਬੜੀ ਗੱਲ ਆ ਕਿ ਸ਼ੂਗਰ ਕੰਟਰੋਲ 'ਚ ਰਹੇ ਔਰ 5-10 ਰੁਪਏ ਦਾ ਖਰਚਾ ਹੋਵੇ, ਹੈ ਨਾ।
ਹੂੰ।
ਇੱਕ ਚਮਚਾ ਲੈਣਾ ਜੀ ਸਵੇਰੇ ਔਰ ਉਹਨੂੰ ਖਾਲੀ ਪੇਟ ਖਾ ਲੈਣਾ, ਔਰ ਉਸ ਤੋਂ ਬਾਅਦ ਉੱਪਰੋਂ ਪਾਣੀ ਪੀ ਕੇ ਅੱਧਾ ਪੌਣਾ ਘੰਟਾ ਕੁਛ ਨਹੀਂ ਖਾਣਾ।
ਠੀਕ ਹੈ ਜੀ।
ਇੱਕ ਤਾਂ ਇਹ ਇਹਦਾ ਹੈਗਾ। ਜੇ ਤੁਸੀਂ ਸੁਬਾਹ ਕਹਿੰਦੇ ਹੋ ਖਾਲੀ ਪੇਟ, ਗੋਇਲ ਸਾਹਿਬ ਤੁਸੀਂ ਇੰਨਾ ਕੁਝ ਦੱਸਤਾ ਕੀ ਖਾਈਏ, ਤਾਂ ਇਹ ਪਾਊਡਰ ਸ਼ਾਮ ਨੂੰ 5 ਵਜੇ ਖਾਲੀ ਪੇਟ ਹੁੰਦਾ, ਉਦੋਂ ਖਾਣਾ।
ਹਾਂਜੀ। ਕੀ ਖਾਈਏ, ਹਾਂ। ਓਕੇ।
ਤਾਂ ਇਹਨੂੰ ਦਿਨ 'ਚ 2 ਵਾਰ ਵੀ ਖਾ ਸਕਦੇ ਹੋ, ਇੱਕ ਵਾਰ ਵੀ ਖਾ ਸਕਦੇ ਹੋ।
ਹੂੰ।
ਜੇ ਸ਼ੂਗਰ 200 250 ਤੋਂ ਉੱਪਰ ਰਹਿੰਦੀ ਹੈ ਤਾਂ 2 ਵਾਰੀ ਲੈ ਲਓ, ਜਦੋਂ ਥੱਲੇ ਆ ਗਈ ਫਿਰ ਇੱਕ ਵਾਰੀ ਡੇਲੀ ਲਓ, ਔਰ ਸ਼ੂਗਰ ਤੁਹਾਡੀ ਕਦੇ ਵੀ ਡਾਊਨ ਨਹੀਂ ਹੋਊਗੀ। ਸ਼ੂਗਰ ਡਾਊਨ ਨਹੀਂ ਹੋਊਗੀ, ਔਰ ਜੇ ਵਧੀ ਹੋਈ ਆ ਉਹ ਘਟ ਜੂਗੀ, ਜਿਹੜੀ ਨਾਰਮਲ ਆ ਗਈ ਉਹ ਕਦੇ ਨਾਰਮਲ ਤੋਂ ਡਾਊਨ ਨਹੀਂ ਹੋਊਗੀ। ਸ਼ੂਗਰ ਨੂੰ ਹਮੇਸ਼ਾ ਇਹਨੇ ਕੰਟਰੋਲ ਕਰਕੇ ਰੱਖਣਾ। ਇਹਦਾ ਨਾਂ ਅਸੀਂ ਰੱਖਿਆ ਡਾਇਬਟੀਜ਼ ਕੰਟਰੋਲ ਪਾਊਡਰ।
ਹਾਂਜੀ।
ਇਹਦੇ ਵਿੱਚ ਪਾਇਆ ਦੇਖੋ ਕੀ ਹੈ, ਸਭ ਤੋਂ ਪਹਿਲਾਂ ਇਹਦੇ 'ਚ ਪਾਈ ਹੈ ਕਾਲੀ ਹਲਦੀ, ਫਿਰ ਉਹਦੇ 'ਚ ਪਾਈ ਹੈ ਅੰਬਾ ਹਲਦੀ, ਫਿਰ ਦਾ*ਰੂ ਹਲਦੀ, ਫਿਰ ਉਹਦੇ 'ਚ ਪਾਇਆ ਸੀ ਵੀਟ ਗ੍ਰਾਸ, ਫਿਰ ਮੋਰਿੰਗਾ ਪਾਊਡਰ 5, ਫਿਰ ਉਹਦੇ 'ਚ ਨਾਲ ਪਾਇਆ ਸੀ ਮੇਥੀ ਦਾਣਾ, ਫਿਰ ਗੁੜਮਾਰ ਬੂਟੀ, ਬੇਲ ਦੇ ਪੱਤੇ, ਔਰ ਉਹਦੇ ਵਿੱਚ ਫਿਰ ਪਾਇਆ ਜੀ ਅਸੀਂ ਕਾਟਨ ਸੀਡ, ਜਿਹਨੂੰ ਅਸੀਂ ਬੜੇਵੇਂ ਦੀ ਗਿਰੀ ਕਹਿੰਦੇ ਹਾਂ।
ਹੂੰ। ਹਾਂਜੀ। ਹੂੰ। ਓਕੇ। ਬੜੇਵੇਂ ਦੀ ਗਿਰੀ, ਹਾਂਜੀ।
ਉਹ ਕਰਦੀ ਹੈ ਜੀ ਕਮਾਲ, ਉਹ ਇਨਸੂਲਿਨ ਤੱਕ ਛੁਡਵਾ ਦਿੰਦੀ ਹੈ ਲੋਕਾਂ ਦੀ, ਤੇ ਉਹਦਾ ਜਿਹੜਾ ਬੈਨੀਫਿਟ ਆ ਉਹ ਤੁਸੀਂ ਸੋਚ ਵੀ ਨਹੀਂ ਸਕਦੇ।
ਅੱਛਾ।
ਇਹ ਦੋ ਚਾਰ ਚੀਜ਼ਾਂ ਨੇ ਜਿਹੜੀਆਂ ਤੁਸੀਂ ਜਾ ਕੇ ਵੈਬਸਾਈਟ ਤੋਂ ਵੀ ਲੈ ਸਕਦੇ ਹੋ, ਸਾਨੂੰ ਮਿਲ ਕੇ ਵੀ ਲੈ ਸਕਦੇ ਹੋ, ਘਰੇ ਬਣਦੀਆਂ ਨੇ। ਮੈਂ ਨੁਸਖਾ ਬੋਲਤਾ, ਇਹਨੂੰ ਬੈਕ ਕਰਕੇ ਵੀਡੀਓ ਨੂੰ ਥੋੜ੍ਹਾ ਜਿਹਾ ਨੁਸਖਾ ਨੋਟ ਕਰ ਲਿਓ, ਘਰੇ ਬਣਦਾ ਘਰੇ ਬਣਾ ਲਿਓ, ਕੋਈ ਐਸੀ ਚੀਜ਼ ਨਹੀਂ ਇਹਦੇ 'ਚ ਜਿਹੜੀ ਨਾ ਬਣ ਸਕੇ, ਬੜਾ ਸੌਖਾ ਤਰੀਕਾ।
ਤੇ ਦੇਖ ਲਓ ਜਿਹੜੇ ਬੜੇਵੇਂ ਨੇ ਵੈਸੇ ਆਪਾਂ ਪਸ਼ੂਆਂ ਨੂੰ ਪਾਉਂਦੇ ਆ, ਹਨਾ, ਤੇ ਇਹਦੇ ਆਪਾਂ ਨੂੰ ਪਤਾ ਹੀ ਨਹੀਂ ਕਿ ਇੰਨੇ ਗੁਣ ਵੀ ਨੇ ਕਿ।
<laughs> ਅਸਲ 'ਚ ਨਾ ਜੀ ਪਸ਼ੂ ਨੂੰ ਅਸੀਂ ਦਿੰਦੇ ਹਾਂ, ਦੁੱਧ ਦੀ ਫੈਟ ਵੱਧਦੀ ਹੈ ਨਾ, ਤੇ ਇਸੇ ਤਰ੍ਹਾਂ ਇਹ ਬਾਡੀ ਦੇ ਵਿੱਚ ਜਾਂਦਾ, ਸਾਡੇ ਸੈੱਲ ਨੂੰ ਤਾਕਤ ਦਿੰਦਾ।
ਹਾਂਜੀ। ਓਕੇ ਓਕੇ ਓਕੇ।
ਜੀ।
ਤੇ ਹੁਣ ਆਪਾਂ ਥਾਇਰਾਇਡ ਬਾਰੇ ਵੀ ਗੱਲ ਕਰ ਲਈਏ। ਅੱਜ ਕੱਲ੍ਹ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ ਥਾਇਰਾਇਡ ਤੋਂ ਵੀ।
ਥਾਇਰਾਇਡ ਜਿਵੇਂ ਨਾ ਸ਼ੂਗਰ ਦੀ ਬਿਮਾਰੀ ਹੈ ਮੈਡਮ, ਉਸੇ ਤਰ੍ਹਾਂ ਇੱਕ ਥਾਇਰਾਇਡ ਵੀ ਉਹਦੀ ਦੇਣ ਆ, ਲੀਵਰ ਦੀ ਬਿਮਾਰੀ ਵੀ ਉਹਦੇ ਨਾਲ ਇਹ ਰਿਲੇਟਡ ਹੈ, ਸਾਰਾ ਇੱਕ ਖਾਨਦਾਨ ਹੈ, ਤੇ ਇਹ ਸਾਡੀ ਬਾਡੀ 'ਚ ਆਪਦਾ ਕੰਮ ਕਰੀ ਜਾਂਦਾ।
ਹਾਂਜੀ।
ਤੇ ਜਿਹੜਾ ਥਾਇਰਾਇਡ ਆ ਉਹ ਸਾਡੇ ਥਾਇਰਾਇਡ ਗਲੈਂਡ ਦੀ ਪ੍ਰੋਬਲਮ, ਇਹਦੀ ਇੱਕ ਅੰਗਰੇਜ਼ੀ ਗੋਲੀ ਆਉਂਦੀ ਆ, ਇੱਕੋ ਹੀ ਗੋਲੀ ਆਉਂਦੀ ਆ, ਸਾਰੇ ਖਾਂਦੇ ਆ, ਕੋਈ 75 mg, ਕੋਈ 100 mg, ਕੋਈ 125 mg।
ਗ੍ਰੰਥੀ, ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਉਹ ਗੋਲੀ ਨੂੰ ਘਟਾਉਣ ਵਾਸਤੇ ਸਾਡੀ ਦਵਾਈ ਬਣੀ ਆ। ਜੇ ਕੋਈ ਕਹੇ ਕਿ ਥਾਇਰਾਇਡ ਵਾਸਤੇ ਸਾਡੀ ਦਵਾਈ ਆ, ਕੋਈ ਦਵਾਈ ਨਹੀਂ ਹੈਗੀ, ਸਿਰਫ ਥਾਇਰਾਇਡ ਗਲੈਂਡ ਨੂੰ ਇਹਨੇ ਤਾਕਤ ਦੇ ਦੇਣੀ ਆ, ਗੋਲੀ ਦੀ ਮਾਤਰਾ ਘਟਣੀ ਸ਼ੁਰੂ ਹੋ ਜੂਗੀ, ਡਾਕਟਰ ਨੇ ਕਹਿ ਦੇਣਾ ਕਿ ਇਹ ਤਾਂ ਘਟਾ ਲਓ, ਐਂਡ ਤੇ ਜਾ ਕੇ ਸਾਡੀ ਦਵਾਈ ਬੰਦ ਹੋ ਜਾਂਦੀ ਹੈ।
ਹੂੰ।
ਉਹ ਦਵਾਈ ਜਿਹੜੀ ਆ ਉਹ 20-25 ਮਿਲੀਗ੍ਰਾਮ ਲੈਣੀ ਪੈਂਦੀ ਆ। ਉਹਦੇ ਨਾਲ ਕੀ ਹੁੰਦਾ ਕਿ ਬਾਡੀ ਕੰਟਰੋਲ ਹੋ ਜਾਂਦੀ ਹੈ, ਔਰ ਲਾਈਫ ਸਟਾਈਲ ਸਿਖਾ ਦਿੰਦੇ ਹਾਂ ਅਸੀਂ 6 ਮਹੀਨੇ ਦੇ ਵਿੱਚ ਵਿੱਚ ਸਾਡੀਆਂ ਦਵਾਈਆਂ 'ਚ ਪੰਫਲੇਟ ਜਾਂਦੇ ਆ, ਤੇ ਉਹਦੇ ਨਾਲ ਕੀ ਹੋਣਾ ਮੈਡਮ ਕਿ ਥਾਇਰਾਇਡ ਗਲੈਂਡ ਜਿਹੜਾ ਜਦੋਂ ਠੀਕ ਹੋ ਗਿਆ ਨਾ ਜੀ, ਇਹ ਹੈ ਕੁਛ ਵੀ ਨਹੀਂ, ਸਿਰਫ ਇਹ ਬੂੰਦਾਂ ਨੇ ਜੀ, ਇਹ ਡਰੋਪਰ ਦਿੱਤਾ ਹੋਇਆ, 5 ਕੁ ਬੂੰਦਾਂ ਮੂੰਹ 'ਚ ਪਾਉਣੀਆਂ ਨੇ ਸਵੇਰੇ ਸਵੇਰੇ, 5 ਕੁ ਰਾਤ ਨੂੰ ਜਦੋਂ ਪੈਣ ਲੱਗਦੇ ਆ।
ਓਕੇ। ਹਾਂਜੀ। ਜੀ।
ਤਾਂ ਇਹਦੀਆਂ 10 ਕੁ ਬੂੰਦਾਂ ਡੇਲੀ ਲੈਣੀਆਂ ਨੇ। ਇਹਦਾ ਹੈਗਾ THR5H oil ਦਾ ਨਾਂ ਹੈ।
ਓਕੇ।
ਇਹ ਥਾਇਰਾਇਡ ਵਾਸਤੇ ਹੀ ਹੈ, ਸਪੈਸ਼ਲ ਥਾਇਰਾਇਡ ਵਾਸਤੇ, ਪੇਸ਼ੈਂਟ ਵਾਸਤੇ ਬਣਿਆ, ਜਿਹੜਾ ਕਿ ਥਾਇਰਾਇਡ ਨੂੰ ਕੰਟਰੋਲ ਕਰਨ ਦੇ ਵਿੱਚ ਬਹੁਤ ਮਦਦ ਕਰਦਾ।
ਠੀਕ ਹੈ ਜੀ। ਤੇ ਸਾਡੇ ਘਰ ਦੇ ਪਹਿਲਾਂ ਵੀ ਮੈਂ ਦੱਸ ਕੇ ਹਟੀ ਹਾਂ ਪਾਪਾ ਜੀ ਦੀ ਪ੍ਰੋਬਲਮ, ਉਹ ਨਾ ਕਦੀ ਤਾਂ ਕਾਸਟਰ ਆਇਲ ਪੀਣ ਲੱਗ ਜਾਂਦੇ ਆ, ਕਦੀ ਕੋਈ ਕਿ ਕਬਜ਼ ਹੈ ਮੈਨੂੰ, ਅੱਜ ਆਹ ਵੈਦ ਦੀ ਸੁਣ ਲਈ ਫੇਸਬੁੱਕ 'ਤੇ, ਮੈਂ ਆਹ YouTube 'ਤੇ ਦੇਖ ਲਿਆ, ਆਹ ਲਿਆਂਦਾ ਉਹ ਲਿਆਂਦਾ, ਪਤਾ ਨਹੀਂ ਉਹ ਕਿੰਨੀਆਂ ਕੁ ਕਬਜ਼ ਦੀਆਂ ਦਵਾਈਆਂ, ਸਿਰਪ, ਆਇਲ, ਕਿੰਨਾ ਕੁਛ, ਕਦੇ ਦੁੱਧ 'ਚ ਪਾ ਲਿਆ ਆਹ ਤੇ ਕਿਹੜਾ ਅਰੰਡੀ ਦਾ ਤੇਲ, ਕੈਸਟਰ ਆਇਲ।
ਹੂੰ ਹੂੰ ਹੂੰ
ਸੋ ਉਹਦੇ ਬਾਰੇ, ਕਬਜ਼ ਬਾਰੇ ਜ਼ਰੂਰ ਕਿਹੋ, ਇਹ ਬਜ਼ੁਰਗਾਂ ਦੀ ਬੜੀ ਪ੍ਰੋਬਲਮ ਹੈ ਅੱਜ ਕੱਲ੍ਹ।
ਇਹਦੇ ਵਾਸਤੇ ਨਾ ਜੀ ਸਭ ਤੋਂ ਵਧੀਆ ਦਵਾਈਆਂ ਨੇ। ਮੈਂ ਨਾ ਇੱਕ ਆਪਣਾ ਬਣਾਇਆ ਮੋਦਕ। ਮੋਦਕ ਦਾ ਮਤਲਬ ਹੈ ਲੱਡੂ। ਇਹ ਦੇਖੋ, ਇਹ ਡੱਬੀ ਦੇ ਵਿੱਚ ਲੱਡੂ ਹੈ,
ਹਾਂਜੀ।
ਹੈ ਨਾ, ਕਬਜ਼ਨਾਸ਼ ਮੋਦਕ।
ਓਕੇ।
ਇਹਦੇ ਚੋਂ ਨਾ ਜੀ ਮਤਲਬ ਮਟਰ ਦੇ ਦਾਣੇ ਜਿੰਨਾ ਕੁ ਤੋੜ ਕੇ ਖਾਣਾ ਡੇਲੀ।
ਓਕੇ।
ਸਵਾਦ ਬਹੁਤ ਹੈ, ਲੋਕ ਕਈ ਵਾਰ ਜ਼ਿਆਦਾ ਖਾ ਜਾਂਦੇ ਨੇ, ਫਿਰ ਲੂਜ਼ ਮੋਸ਼ਨ ਲੱਗ ਜਾਂਦੇ ਆ। ਤੇ ਇਹ ਚੋਂ ਮਟਰ ਦੇ ਦਾਣੇ ਜਿੰਨਾ ਕੁ ਖਾਣਾ, ਔਰ ਇਹ ਨਾ ਮੈਡਮ ਕੀ ਆ ਕਿ ਰਾਤ ਨੂੰ ਖਾਣਾ, ਦੁੱਧ ਨਾਲ ਲੈ ਲੈਣ, ਗਰਮ ਪਾਣੀ ਨਾਲ ਲੈ ਲੈਣ, ਤੇ ਇਹਨੂੰ ਲੈ ਕੇ ਉਸ ਤੋਂ ਬਾਅਦ ਸੌਂ ਜਾਣਾ, ਕੁਝ ਖਾਣਾ ਨਹੀਂ।
ਅੱਛਾ। ਹਾਂਜੀ।
ਇਹ ਕਈਆਂ ਨੂੰ ਤਾਂ ਰਾਤ ਨੂੰ ਇਹ ਉਠਾ ਲੈਂਦਾ, ਪੇਟ ਸਾਫ਼ ਬਿਲਕੁਲ, ਬੰਦਾ ਕਹਿੰਦਾ ਵੀ ਅੱਜ ਜਾਨ 'ਚ ਜਾਨ ਆਈ।
ਹੂੰ।
ਜਦੋਂ ਪੇਟ ਸਾਫ਼ ਹੁੰਦਾ ਨਾ ਮੈਡਮ, ਤਾਂ ਉਹਨੂੰ ਦੁਨੀਆ ਵਧੀਆ ਲੱਗਦੀ, ਨੀਂਦ ਵੀ ਫਰੈਸ਼ ਆ ਜਾਂਦੀ ਹੈ ਉਹਨੂੰ ਜਦੇ।
ਸਾਰਾ ਕੁਝ ਵਧੀਆ ਲੱਗਦਾ, ਵਧੀਆ ਲੱਗਦੀ ਹੈ। ਬਿਲਕੁਲ ਬਿਲਕੁਲ ਬਿਲਕੁਲ।
ਤੇ ਉਸ ਤੋਂ ਬਾਅਦ ਇਹਨੂੰ ਡੇਲੀ ਉਹਦੀ ਡੋਜ਼ ਲੋਕੀ ਆਪੇ ਸੈੱਟ ਕਰ ਲੈਂਦੇ ਨੇ।
ਹੂੰ।
ਜਿਹਨੇ ਇਹਨੂੰ 3 ਤੋਂ 6 ਮਹੀਨੇ ਲਗਾਤਾਰ ਲੈ ਲਿਆ, ਉਹਨੂੰ ਮੁੜ ਕੇ ਇਹਦੀ ਲੋੜ ਹੀ ਨਹੀਂ ਪੈਂਦੀ।
ਜੀ।
ਜਿਹੜਾ ਰੋਜ਼ ਚੂਰਨ ਖਾ ਲਿਆ, ਕਦੇ ਅਰੰਡੀ ਤੇਲ ਪੀ ਲਿਆ, ਕਦੇ ਕੁਛ ਖਾ ਲਿਆ, ਉਹਨਾਂ ਦੀ ਲੋੜ ਹੀ ਖਤਮ ਹੋ ਜਾਂਦੀ ਹੈ।
ਹਾਂਜੀ ਹਾਂਜੀ। ਹੂੰ
ਇਹ ਆਪਦੇ ਆਪ ਹੀ ਉਹਨੂੰ ਫਿਨਿਸ਼ ਕਰ ਦਿੰਦਾ। ਸਭ ਤੋਂ ਵਧੀਆ ਇਹ ਮਤਲਬ ਸਾਡੇ ਆਯੁਰਵੈਦਿਕ ਗ੍ਰੰਥ ਦਾ ਸਭ ਤੋਂ ਪੁਰਾਣਾ ਯੋਗ ਹੈ, ਜਿਹਦਾ ਨਾਮ ਹੈ ਕਬਜ਼ਨਾਸ਼ ਮੋਦਕ। ਮੋਦਕ ਮਤਲਬ ਲੱਡੂ।
ਹੂੰ।
ਇਹ ਗ੍ਰੰਥ ਦੀ ਭਾਸ਼ਾ ਹੈ ਬਹੁਤ ਪੁਰਾਣੀ। ਇਹ ਉਹੀ ਚੀਜ਼ ਬਣਦੀ ਹੈ ਜੇ ਅਸੀਂ ਉਹਨੂੰ ਨੈਚੁਰਲ ਬਣਾਇਆ, ਕਿਉਂਕਿ ਅੱਜ ਕੱਲ੍ਹ ਜਿਹੜੇ ਚੂਰਨ ਚਾਰਨ ਮਿਲਦੇ ਆ ਨਾ ਜੀ, ਐਵੇਂ 100 ਰੁਪਏ ਦਾ ਡੱਬਾ, 150 ਰੁਪਏ ਦਾ ਡੱਬਾ, 50 ਰੁਪਏ ਦਾ ਡੱਬਾ ਲਿਆ ਅਤੇ ਉਹਨੂੰ ਮਹੀਨਾ ਨਿਕਲ ਗਿਆ, ਐ ਨਹੀਂ ਪਤਾ ਵੀ ਉਹਦਾ ਨੁਕਸਾਨ ਕਿੰਨਾ ਜੀ।
ਓਕੇ। ਹੂੰ। ਨੁਕਸਾਨ, ਬਿਲਕੁਲ।
ਜਦੋਂ ਸਾਡੇ ਨਾ ਨੈਚੁਰੋਪੈਥੀ ਦੇ ਵਿੱਚ ਅਨੀਮਾ ਕਰਦੇ ਆ, ਜਦੋਂ ਅਨੀਮਾ ਕਰਦੇ ਆ ਨਾ ਜੀ, ਅੰਦਰੋਂ ਇੰਨਾ ਇੰਨਾ ਮਤਲਬ ਕਿੱਲੋ ਕਿੱਲੋ ਦਾ ਪਾਊਡਰ ਨਿਕਲ ਜਾਂਦਾ ਨਾੜੀਆਂ 'ਚੋਂ, ਜਿਹੜਾ ਖਾਧਾ ਹੋਇਆ ਰੋਜ਼ ਉਹ ਜੰਮੀ ਜਾਂਦਾ ਅੰਦਰ।
ਹਾਂਜੀ। ਓ।
ਉਹ 'ਚ ਸਰਨਾਏ ਪਈ ਹੋਈ ਹੈ, ਸੋਨਾ ਪੱਤੀ, ਅਤੇ ਉਹਦੇ 'ਚ ਜਿਹੜਾ ਉਹ ਕੀ ਉਹਨੂੰ ਕਹਿੰਦੇ ਇਸਬਗੋਲ ਪਿਆ ਹੋਇਆ, ਉਹ ਜੰਮਦਾ ਜੀ।
ਹੂੰ ਹੂੰ। ਹਾਂਜੀ।
ਤਾਂ ਇਹ ਤੋਂ ਬਚਣ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਕਬਜ਼ਨਾਸ਼ ਮੋਦਕ।
ਮੋਦਕ।
ਇਹ ਇੱਕ ਗ੍ਰੰਥਿਕ ਯੋਗ ਹੈ, ਬਹੁਤ ਪੁਰਾਣਾ ਹੈ, ਔਰ ਇਹ ਮਾਮੂਲੀ ਵੀ ਨਹੀਂ ਹੈਗਾ। ਇਹਦਾ ਖਰਚਾ ਹੁੰਦਾ ਘੱਟੋ ਘੱਟ 1200-1300 ਰੁਪਏ ਦਾ ਪੀਸ ਹੈ, ਔਰ ਇੱਕ ਮਹੀਨਾ ਚੱਲਦਾ।
ਹੂੰ ਹੂੰ।
ਕਿਸੇ ਦਾ 20 ਦਿਨ 'ਚ ਖਤਮ ਹੋ ਜਾਂਦਾ, ਕਿਸੇ ਦਾ ਮਹੀਨਾ ਚੱਲਦਾ। ਇੰਨੀ ਕੁ ਡੋਜ਼ ਹੈ ਇਹਦੀ। ਇਹ ਜਿਹੜਾ ਬੰਦਾ ਲੈ ਲੈਂਦਾ, 3 ਤੋਂ ਲੈ ਕੇ 6 ਕੁ ਮਹੀਨੇ ਕਲਿਆਣ ਹੋ ਜਾਂਦਾ।
ਪਰ 1200 ਕੁਛ ਵੀ ਨਹੀਂ ਹੈਗਾ ਇੱਕ ਮਹੀਨੇ ਵਾਸਤੇ, ਜੇ ਬੰਦੇ ਨੇ ਆਪਣੇ ਆਪ ਨੂੰ ਸਹੀ ਰੱਖਣਾ ਤਾਂ।
ਕੁਛ ਵੀ ਨਹੀਂ ਹੈ ਜੀ, ਕੁਛ ਵੀ ਨਹੀਂ ਹੈ। ਅਤੇ ਨਾਲੇ ਮੈਂ ਤੁਹਾਨੂੰ ਦੱਸਾਂ ਜੀ, 1200 ਦੀ ਤਾਂ ਦੋ ਦੋ ਪੈਗ ਲਾ ਜਾਂਦਾ 5 ਸਟਾਰ 'ਚ ਬੈਠਾ ਬੰਦਾ।
ਬਿਲਕੁਲ ਬਿਲਕੁਲ।
ਮਤਲਬ ਇਹ ਕੋਈ ਅਮਾਉਂਟ ਨੂੰ ਨਹੀਂ ਮੈਂ ਮੈਟਰ ਕਰਦਾ, ਮੇਰਾ ਦੱਸਣਾ ਫਰਜ਼ ਹੈ ਵੀ ਜਿਹੜੀ ਸਾਡੀ ਆਦਤ ਪਈ ਹੋਈ ਹੈ ਨਾ ਵੀ ਜਾਓ ਭੱਜ ਕੇ 50 ਰੁਪਏ ਦਾ ਚੂਰਨ ਫੜ ਲਿਆਓ, ਮਹੀਨਾ ਚੱਲ ਜੂ, ਉਹ ਫਿਰ ਉਹੀ ਚੀਜ਼ ਹੈ ਜੀ, ਉਹਨੇ ਖਰਾਬ ਹੀ ਕਰਨਾ ਹੁੰਦਾ।
ਹੂੰ, ਸਹੀ ਗੱਲ ਹੈ। ਹੂੰ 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 ਹਾਂ। ਹੂੰ, ਹਾਂਜੀ।
ਇਹ ਚੀਜ਼ਾਂ ਜਿਹੜੀਆਂ ਨੇ ਇਹ ਅੰਦਰੋਂ ਮਤਲਬ ਕਿ ਪਾਈਪ ਦੇ ਵਿੱਚ ਜਦੋਂ ਇਹਨੂੰ ਤੁਸੀਂ ਖਾ ਲਿਆ ਨਾ ਜੀ, ਇਹ ਪਾਈਪ 'ਚ ਐਸੀ ਹਰਕਤ ਸ਼ੁਰੂ ਹੁੰਦੀ ਹੈ, ਖੁਰਚ ਖੁਰਚ ਕੇ ਜਿਵੇਂ ਕੱਢਦੀ ਆ ਉਹ ਮਲ ਨੂੰ, ਉਹ ਜਦੋਂ ਅੰਦਰੋਂ ਕਲੀਨ ਹੁੰਦੀ ਹੈ ਨਾ ਜੀ, ਬੰਦੇ ਨੂੰ ਐਸਾ ਚੈਨ ਦੀ ਨੀਂਦ ਆਉਂਦੀ ਹੈ ਨਾ, ਉਹਦਾ ਇੰਝ ਹੀ ਕਰਦਾ ਵੀ ਅੱਜ ਸੋ ਜਾ ਕਿੰਨੇ ਦਿਨਾਂ ਬਾਅਦ।
ਕਰਨਾ ਕਰਨਾ। ਹੂੰ ਹੂੰ। ਤੇ ਇਹਨਾਂ ਚੀਜ਼ਾਂ ਨਾਲ ਇਹ ਵੀ ਤਾਂ ਮੋਟਾਪਾ ਵੀ ਘਟਦਾ ਜਦੋਂ ਬਲੋਟਿੰਗ ਨਹੀਂ ਹੋਣੀ, ਕੁਛ ਨਹੀਂ ਹੋਣਾ, ਢਿੱਡ ਨਹੀਂ ਫੁੱਲਣਾ ਆ, ਬਿਲਕੁਲ।
ਦੋ ਰੋਟੀਆਂ ਖਾਧੀਆਂ ਜੀ, ਪੇਟ ਐਡਾ ਹੋ ਜਾਂਦਾ। ਉਹ ਕਿਉਂ ਹੁੰਦਾ? ਉਹੀ ਪਾਈਪ ਦੇ ਵਿੱਚ ਫਸਿਆ ਪਿਆ ਸਾਰਾ ਕੁਛ, ਤੇ ਇਹਨੇ ਸਾਫ਼ ਕਰਤਾ, ਨੈਚੁਰਲੀ ਆ weight ਨੂੰ ਵੀ ਰਿਜ਼ਲਟ ਆਉਂਦਾ ਜੀ।
ਫਸਿਆ ਰਹਿੰਦਾ ਆ।
ਹੁਣ ਜਿਨ੍ਹਾਂ ਨੂੰ ਅਸੀਂ ਗੁੱਲੂ ਗੁੱਲੂ ਦਿੰਦੇ ਆ ਮੋਟਾਪਾ ਘਟਾਉਣ ਲਈ ਜਾਂ ਫੈਟ ਗੱਜ ਕੇਸਰੀ, ਜਿਹੜੇ ਇੰਡੀਆ ਤੋਂ ਬਾਹਰ ਬੈਠੇ ਆ, ਉੱਥੇ ਬੜੀ ਪ੍ਰੋਬਲਮ ਹੈ ਕਬਜ਼ ਦੀ।
ਹਾਂਜੀ ਹਾਂਜੀ। ਹੂੰ। ਹਾਂਜੀ।
ਸਭ ਤੋਂ ਪਹਿਲਾਂ ਕਬਜ਼, ਐਸਿਡਿਟੀ, ਜਲਨ ਦੀ ਪ੍ਰੋਬਲਮ, ਤੇ ਉਹ ਨਾਲ ਸਾਨੂੰ ਦੇਣਾ ਪੈਂਦਾ KN ਮੋਦਕ ਸਾਡਾ ਜਿਹੜਾ ਹੈਗਾ।
ਆ ਤੁਹਾਡੇ ਗੁੱਲੂ ਗੁੱਲੂ ਤੋਂ ਫਿਰ ਮੈਨੂੰ ਯਾਦ ਆਇਆ ਕਿ ਗੁੱਲੂ ਗੁੱਲੂ ਲੈ ਕੇ ਮੇਰਾ ਵਜਨ 4 4.5 kg ਘਟਿਆ, ਤੇ ਆ ਜਿਹੜਾ ਮੈਂ ਅੱਜ ਸੂਟ ਪਾਈ ਬੈਠੀ ਹਾਂ, ਇਹ ਮੈਨੂੰ ਲੱਗਦਾ 3 ਕੁ ਸਾਲ ਪੁਰਾਣਾ ਸਵਾਇਆ ਹੋਇਆ ਸੀ, ਮੈਂ ਕਦੀ ਪਾਇਆ ਨਹੀਂ ਸੀਗਾ ਕਿਉਂਕਿ ਮੇਰੇ ਆਉਂਦਾ ਨਹੀਂ ਸੀ, ਤੇ ਅੱਜ ਮੇਰੇ ਆ ਗਿਆ ਤੇ ਮੈਂ ਤੁਹਾਡੇ ਸ਼ੋਅ 'ਚ ਪਾ ਕੇ ਆਈ ਹਾਂ।
ਹਾਂ ਹਾਂ, ਸ਼ੁਕਰ ਹੈ, ਸ਼ੁਕਰ ਹੈ, ਸਾਡੇ ਪੈਸੇ ਬਚ ਗਏ, ਨਹੀਂ ਕੰਪਨੀ ਨੂੰ ਦੇਣਾ ਪੈਂਦਾ। ਹਾਂਜੀ, ਚਲੋ ਇਹ ਬਹੁਤ ਵਧੀਆ ਹੋ ਗਿਆ।
ਹਾਂਜੀ, ਬਿਲਕੁਲ।
ਅੱਜ ਤੁਸੀਂ ਆਏ ਹੋ ਸਾਡੇ ਸ਼ੋਅ ਦੇ ਵਿੱਚ, ਕਾਫੀ ਗੱਲਾਂ ਬਾਤਾਂ ਹੋਈਆਂ ਨੇ। ਸਭ ਤੋਂ ਜਿਹੜੀ ਆਪਣੀ ਬਹੁਤ ਮਹੱਤਵਪੂਰਨ ਗੱਲ ਸੀ ਉਹ ਹੋਈ ਹੈ ਮਰਦਾਨੀ ਗੋਲੀ ਨੂੰ ਲੈ ਕੇ ਕਿ ਐਕਸ ਪਲੱਸ ਮਰਦਾਨੀ ਟੈਬਲੇਟ ਜਿਹੜੀ ਆ ਇਹ ਸਭ ਤੋਂ ਬੈਸਟ ਆ।
ਬਿਲਕੁਲ।
ਇਹਦੇ ਬਾਰੇ ਤੁਸੀਂ ਮੈਡਮ ਦੱਸਿਓ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹੂੰਗੀ, ਪਹਿਲਾਂ ਤਾਂ ਮੈਨੂੰ ਇਹਦਾ ਨਾਮ ਬਹੁਤ ਅੱਛਾ ਲੱਗਿਆ, ਤੁਸੀਂ ਇੰਨਾ ਸੋਹਣਾ ਨਾਮ ਮਰਦਾਨੀ, ਮੈਨੂੰ ਮਰਦਾਨੀ ਫਿਲਮ ਯਾਦ ਆ ਗਈ ਇਹਦੇ ਨਾਲ।
ਹੂੰ ਹੂੰ ਹਾਂ, ਐਕਸ ਪਲੱਸ ਮਰਦਾਨੀ ਗੋਲੀ। ਹਾਂ
ਮਰਦਾਨੀ। ਤੇ ਇਹ ਚੰਗੀ ਗੱਲ ਹੈ ਨਾ ਵੀ ਇਦਾਂ ਲੇਡੀਜ਼ ਵਾਸਤੇ ਵੀ ਕੋਈ ਚੀਜ਼ ਹੋਣੀ ਚਾਹੀਦੀ ਸੀਗੀ, ਤੇ ਹੁਣ ਆਪਾਂ ਵੀ ਲੈ ਕੇ ਜਾਵਾਂਗੇ।
ਹਾਂ, ਪਰਮਾਤਮਾ ਕਰੇ ਜੀ ਚੜ੍ਹਦੀ ਕਲਾ ਚ ਰਹੋ। ਚਲੋ ਅੱਜ ਤੁਸੀਂ ਆਏ ਹੋ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ, ਇੱਦਾਂ ਹੀ ਆਉਂਦੇ ਰਹੋ ਸਦਾ।
Thank you so much.
ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ ਸਾਰਿਆਂ ਨੂੰ ਮੇਰੇ ਵੱਲੋਂ ਔਰ ਰਾਜ ਮੈਡਮ ਵੱਲੋਂ ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ, ਆਦਾਬ।
ਸਤਿ ਸ਼੍ਰੀ ਅਕਾਲ ਜੀ, thank you so ਮੱਚ. ਤੁਸੀਂ ਸਭ ਤੋਂ ਪਹਿਲੇ ਸ਼ੋਅ ਤੇ ਮੈਨੂੰ ਬੁਲਾਇਆ ਸੀ ਤੇ ਅੱਜ ਫਿਰ ਬੁਲਾਇਆ, ਮੈਨੂੰ ਬਹੁਤ ਚੰਗਾ ਲੱਗਿਆ। ਜਦੋਂ ਮੈਨੂੰ ਫੋਨ ਆਇਆ ਸੁਖਦੀਪ ਦਾ ਤਾਂ ਮੈਨੂੰ ਸੱਚੀ ਇੰਨੀ ਖੁਸ਼ੀ ਹੋਈ ਕਿ ਸ਼ੁਕਰ ਹੈ ਮੈਨੂੰ ਦੁਬਾਰਾ ਬੁਲਾਇਆ। ਮੈਂ ਕਿਹਾ ਮੈਨੂੰ ਤਾਂ ਭੁੱਲ ਹੀ ਗਏ, ਗੁੱਲੂ ਗੁੱਲੂ ਖਵਾ ਕੇ ਭੁੱਲ ਗਏ ਸੀ।
ਨਹੀਂ, ਅਸੀਂ ਤੁਹਾਨੂੰ ਭੁੱਲ ਨਹੀਂ ਸਕਦੇ ਜੀ। ਤੁਸੀਂ ਸਾਡੇ ਸ਼ੋਅ ਦੇ ਸਭ ਤੋਂ ਪਹਿਲੇ ਜਿਹੜੇ ਸਾਡੇ ਰਿਪਰੈਜ਼ੈਂਟੇਟਿਵ ਰਹੇ, ਉਹ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ। ਸਤਿ Sri Akal.
Thank you, thank you so much. ਸਤਿ ਸ਼੍ਰੀ ਅਕਾਲ ਜੀ।
क्या लगा था तुझे मेरे खिलाफ गवाही देके तू बच जाएगी? हाँ?
ਬਚਾਓ!
यहाँ कोई नहीं आएगा तुझे बचाने के लिए।
क्या?
वाह मेरे हीरो, आते ही कर दिया गुंडों को जीरो।
मेरे 2-3 आदमियों को मार के खुद को तू शेर समझ रहा है? अरे पूरी फौज पड़ी है तेरे से लड़ने के लिए, तो भेज अपनी फौज। अब तू ही आ जा। अरे ऐसा तू क्या खाता है यार, इतनी ताकत कहां से लाता है? मेरा भरोसेमंद साथी X plus gold capsule, जो देता है मुझे घोड़े के जैसी चुस्ती, फुर्ती और ताकत, और साथ में बढ़ाता है मेरा स्टैमिना।
ਪਿਛਲੇ ਸਾਲ ਬਿਜ਼ੀ ਹੋਣ ਕਰਕੇ ਨਾ ਅਸੀਂ ਮੰਮੀ ਡੈਡੀ ਜੀ ਦੀ ਐਨੀਵਰਸਰੀ ਤੇ ਵੀ ਨਹੀਂ ਜਾ ਸਕੇ।
ਓ ਡੀਅਰ, ਇਸੇ ਲਈ ਤਾਂ ਅੱਜ ਆਪਾਂ ਜਾ ਕੇ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਹੈ।
ਚਲਿਏ?
ਬਿਲਕੁਲ।
ਚਲੋ।
ਮੈਂ ਦਾਦਾ ਦਾਦੀ ਜੀ ਨਾਲ ਭੰਗੜਾ ਪਾਉਂਗਾ।
ਬੇਟਾ, ਦਾਦਾ ਦਾਦੀ ਜੀ ਦੇ ਗੋਡਿਆਂ 'ਚ ਦਰਦ ਰਹਿੰਦੀ ਹੈ, ਉਹਨਾਂ ਤੋਂ ਤਾਂ ਉੱਠਿਆ ਨਹੀਂ ਜਾਂਦਾ, ਉਹ ਭੰਗੜਾ ਕਿਵੇਂ ਪਾਉਣਗੇ?
ਦਾਦਾ
ਬੱਲੇ ਬੱਲੇ ਬੱਲੇ, ਆ ਜਾ ਭੰਗੜਾ ਪਾਈਏ ਪੁੱਤ। ਖੁਸ਼ ਕਰਤਾ।
ਕਿਉਂ ਹੋ ਗਏ ਨਾ ਹੈਰਾਨ?
ਇਹ ਚਮਤਕਾਰ ਕਿਵੇਂ ਹੋਇਆ?
ਉਹ ਇਹ ਚਮਤਕਾਰ ਕੀਤਾ ਵੈਦਵਾਨ ਦੇ ਕਾਲਾ ਗੂੰਦ ਕੈਪਸੂਲ ਤੇ ਕਾਲਾ ਗੂੰਦ ਕਰੀਮ ਨੇ।
ਹਾਂ, ਕਾਲਾ ਗੂੰਦ ਕੈਪਸੂਲ ਨੇ ਮੇਰੇ ਗੋਡਿਆਂ ਦੀ ਗਰੀਸ ਬਣਾਤੀ ਤੇ ਕਾਲਾ ਗੂੰਦ ਕਰੀਮ ਨੇ ਤੁਹਾਡੇ ਮਾਂ ਦੇ ਜੋੜਾਂ ਦੀ ਦਰਦ ਮਿਟਾਤੀ। ਆਹ ਦੇਖੋ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
ਬੀਜੀ, ਇਹ ਤਾਂ ਮਾਮੂਲੀ ਜਿਹਾ ਚਮੜੀ ਰੋਗ ਹੈ, ਆਪਾਂ
ਕੱਲ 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 ਕਰੀ ਜਾਂਦੇ ਹੋ, ਹੁਣੇ ਚੱਲੋ। ਮੈਨੂੰ ਪ੍ਰਿੰਸੀਪਲ ਨੇ ਡਾਕਟਰ ਦਾ ਪਤਾ ਦੱਸਿਆ।
ਬੱਚੇ ਨੂੰ ਸੋਰਾਇਸਿਸ ਨਾਂ ਦਾ ਚਮੜੀ ਰੋਗ ਹੈ। ਆ ਸੋਰਾ ਜੀਐਮ ਆਯੁਰਵੈਦਿਕ ਸਕਿਨ ਟ੍ਰੀਟਮੈਂਟ ਦਿਓ। ਇਹ ਰੋਗ ਕਿਸੇ ਵੀ ਉਮਰ 'ਚ ਕਿਸੇ ਨੂੰ ਵੀ ਹੋ ਸਕਦਾ। ਜੇ ਤੁਸੀਂ ਵੀ ਚਮੜੀ ਰੋਗ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਸ਼ੁਰੂ ਕਰੋ। 30 ਸਾਲਾਂ ਤੋਂ ਭਰੋਸੇਮੰਦ ਵੈਦਵਾਨ ਦਾ ਸੋਰਾ ਜੀਐਮ ਆਯੁਰਵੈਦਿਕ ਸਕਿਨ ਟ੍ਰੀਟਮੈਂਟ।